ਦਿੱਲੀ ਦੇ ਵਿੱਚ ਲੱਗ ਤਾਂ ਰਿਹਾ ਸੀ ਕਿ ਭਾਜਪਾ ਸਰਕਾਰ ਬਣਾ ਲੂਗੀ, ਪਰ ਐਦਾਂ ਬਣਾ ਲੂਗੀ ਕੇਜਰੀਵਾਲ ਆਪਣੀ ਸੀਟ ਤੋਂ ਹਾਰ ਜਾਣਗੇ, ਇਹ ਕਿਸੇ ਨੇ ਐਕਸਪੈਕਟ ਨਹੀਂ ਸੀ ਕੀਤਾ।
ਹੂੰ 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 ਜੀ ਜੀ
ਦੋ ਹਜ਼ਾਰ ਬਾਰਾਂ ਨਵੰਬਰ ਦੇ ਵਿੱਚ ਪਾਰਟੀ ਬਣਦੀ ਹੈ, ਬਾਰਾਂ ਕੁ ਸਾਲ ਪੁਰਾਣੀ ਆ।
ਹੂੰ
Punjab ਦੇ ਲੋਕਾਂ ਨੇ ਕਿੱਥੋਂ ਚੱਕ ਕੇ ਕਿੱਥੇ ਚੜ੍ਹਾਤੀ। ਦਿੱਲੀ ਦੇ ਵਿੱਚ ਜਿਹੜੀ ਹੁਣ ਹਾਰ ਹੋਈ ਹੈ, ਉਸ ਤੋਂ ਬਾਅਦ Punjab ਦੇ ਵਿੱਚ ਬਹੁਤ ਰੌਲਾ ਪੈ ਗਿਆ।
ਹੂੰ
ਕੇਜਰੀਵਾਲ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੱਦੇ ਤੇ ਰੌਲਾ ਪੈ ਗਿਆ ਵੀ ਲੱਗਦਾ ਹੈ ਕਿ ਭਗਵੰਤ ਮਾਨ ਨੂੰ ਕੁਰਸੀਓਂ ਲਾਹ ਦੇਣਗੇ ਤੇ ਸ਼ਾਇਦ ਉਹ ਆਪ Punjab ਚ ਆਉਣਾ ਚਾਹੁੰਦੇ।
ਹੂੰ ਹੂੰ
ਉਹਨਾਂ ਦੀ ਹਾਰ ਦੇ ਨਾਲ Punjab ਦੀ ਸਿਆਸਤ ਦੇ ਕਿੱਦਾਂ ਦਾ ਫਰਕ ਮਹਿਸੂਸ ਕਰਦੇ ਹੋ?
ਹਾਂਜੀ, ਬਿਲਕੁਲ। ਜੇ ਤੁਸੀਂ ਜਿੱਦਣ ਦਿੱਲੀ ਦੇ ਆਏ ਹੈਗੇ ਨੇ ਨਤੀਜੇ, ਤੇ ਉਹ ਤੇ ਚਲੋ ਹੁਣ ਕਿਉਂਕਿ ਬੀਜੇਪੀ ਵੀ ਹੁਣ ਸਾਰੇ ਦੇਸ਼ ਦੇ ਵਿੱਚ ਤਕਰੀਬਨ ਮੈਜੋਰਟੀ ਜਿਹੜੀ ਹੈਗੀ ਕਿ ਬੀਜੇਪੀ ਦੇ ਸਾਰੇ ਸਟੇਟਾਂ ਦੇ ਵਿੱਚ ਜਿਹੜੀ ਹੈ ਸਰਕਾਰ ਹੈਗੀ ਵੀ ਮੈਜੋਰਟੀ ਆਫ ਸਟੇਟਸ ਹੈਗੀ ਹੈ।
ਜੀ। ਹੂੰ ਹੂੰ
ਤੇ ਦਿੱਲੀ ਜਿਵੇਂ ਕਹਿੰਦੇ ਦੀਵੇ ਥੱਲੇ ਹਨੇਰਿਆਂ ਵਾਲਾ ਕੰਮ ਸੀ, ਤੇ ਹੁਣ ਅਮਿਤ ਸ਼ਾਹ ਹੋ ਗਏ ਜਾਂ ਮੋਦੀ ਹਰੀ ਹੋ ਗਏ, ਤੇ ਉਹ ਮੈਂ ਵੀ ਇਹ ਤੇ ਚੈਲੰਜ ਹੁੰਦਾ ਹੀ ਹੈਗਾ ਵੀ ਯਾਰ ਸਾਰੇ ਆਪਾਂ ਜਿਵੇਂ ਜੰਗ ਜਿੱਤ ਆਏ ਤੇ ਆਪਣੇ ਘਰ ਜਿਹੜੀ ਹੈਗੀ ਹੈ ਕੋਈ ਹੋਰ ਹੀ ਪਾਰਟੀ ਬੈਠੀ ਹੈ, ਤੇ ਪਾਰਟੀ ਵੀ ਉਹ ਵੀ ਹੈਗੀ ਹੈ ਕਿ ਜਿਹੜੀ ਕੋਈ ਬਹੁਤੀ ਸਿਆਸੀ ਹੈ ਨਹੀਂ, ਹੈ ਨਾ, ਵੀ ਨਵੀਂ ਪਾਰਟੀ ਹੈਗੀ ਆ, ਤੇ ਦੂਜਾ ਉਹਨਾਂ ਨੂੰ ਚੈਲੰਜ ਵੀ ਇਹ ਜ਼ਿਆਦਾ ਕਰਦੇ ਹੈਗੇ ਨੇ, ਤੇ ਉਹਨਾਂ ਦਾ ਪੂਰਾ ਜ਼ੋਰ ਤੇ ਲੱਗਿਆ ਸੀ।
ਹੂੰ ਹੂੰ ਬਿਲਕੁਲ ਬਿਲਕੁਲ। ਹਾਲ ਹੀ ਵਿੱਚ ਦੋ ਹਜ਼ਾਰ ਤੇਈ ਚ ਤੇ ਇਲੈਕਸ਼ਨ ਕਮਿਸ਼ਨ ਨੇ ਹਲੇ ਉਹਨਾਂ ਨੂੰ ਮਾਨਤਾ ਦਿੱਤੀ ਕੇਂਦਰੀ ਪਾਰਟੀ ਵੱਲੋਂ।
ਹਾਂਜੀ, ਤੇ ਉਹਨਾਂ ਨੇ ਮੈਂ ਵੀ ਕੇਂਦਰੀ ਪਾਰਟੀ ਵੱਲੋਂ ਜਾਂ ਨੈਸ਼ਨਲ ਪਾਰਟੀ ਵੱਲੋਂ ਮਾਨਤਾ ਦਿੱਤੀ ਹੈਗੀ ਨਾ, ਤੇ ਉਹੀ ਕਿ ਉਹਨਾਂ ਨੂੰ ਇਹ ਲੱਗਦਾ ਸੀ ਵੀ ਇਹ ਕਿਉਂ, ਹਾਲਾਂਕਿ ਹੋ ਕੀ ਰਿਹਾ ਸੀ ਕਿ ਬੀਜੇਪੀ ਜਿਹੜੀ ਹਰ ਵਾਰੀ ਸੱਤੇ ਦੀ ਸੱਤੇ ਦਿੱਲੀ ਦੀਆਂ ਜਿਹੜੀਆਂ ਐਮਪੀ ਦੀਆਂ ਤੇ ਜਿੱਤ ਜਾਂਦੀ ਹੈਗੀ, ਪਰ ਜਿਹੜੀਆਂ ਐਮ ਐਲ ਏ ਦੀਆਂ ਉਹ ਜਿੱਤ ਨਹੀਂ ਪਾ ਰਹੇ ਹੈਗੇ।
ਹੂੰ ਹੂੰ ਹੂੰ
ਤੇ ਉਹਨਾਂ ਨੇ ਵੀ ਇਹਨੂੰ ਜਿਹੜਾ ਹੈਗਾ ਕਿ ਨੱਕ ਦਾ ਜਿਹੜਾ ਹੈਗਾ ਕਿ ਸਵਾਲ ਬਣਾ ਕੇ, ਤੇ ਐਕਚੁਅਲੀ ਤਾਂ ਬੀਜੇਪੀ ਪਹਿਲਾਂ ਵੀ ਸੀ, ਬੀਜੇਪੀ ਪਹਿਲਾਂ ਕੀ ਪਹਿਲਾਂ ਆਰ ਆਰ ਐਸ ਦੇ ਸਿਰ ਦੇ ਉੱਤੇ ਇਲੈਕਸ਼ਨ ਜਿੱਤਦੀ ਹੁੰਦੀ ਸੀ, ਪਰ ਹੁਣ ਕਿਉਂਕਿ ਇੰਨਾ ਲੰਬਾ ਸਮਾਂ ਇਹਨਾਂ ਨੇ ਰਾਜ ਕਰ ਲਿਆ ਹੈਗਾ ਤੇ ਇਹਨਾਂ ਦਾ ਆਪਣਾ ਕੈਡਰ, ਆਪਣੇ ਨੈਟਵਰਕ, ਆਪਣਾ ਸਾਰਾ ਸਿਸਟਮ ਇਹਨਾਂ ਨੂੰ ਸਮਝ ਆ ਗਿਆ ਹੈਗਾ ਨਾ ਕਿੱਦਾਂ ਇਹਨਾਂ ਨੇ ਕਰਨਾ ਹੈਗਾ।
ਹੂੰ
ਤੇ ਅਮਿਤ ਸ਼ਾਹ ਤੇ ਪਹਿਲਾਂ ਵੀ ਚਲੋ ਚਾਣਕਿਆ ਉਹਨੂੰ ਕਹਿੰਦੇ ਹੈਗੇ ਨੇ ਇੰਡੀਅਨ ਪੋਲਿਟਿਕਸ ਦਾ, ਤੇ ਉਹਨਾਂ ਨੇ ਆਪਣਾ ਜ਼ੋਰ ਲਾ ਕੇ ਤੇ ਸਾਰਾ ਵੀ ਮਾਈਕਰੋ ਮੈਨੇਜਮੈਂਟ ਜਿਹਨੂੰ ਕਹਿੰਦੇ ਹੈਗੇ ਕੀਤੀ ਇਹਨਾਂ ਨੇ।
ਹੂੰ
ਉਹ ਸੇਮ ਹੀ ਚੀਜ਼ ਇਹਨਾਂ ਨੇ ਹਰਿਆਣੇ ਦੇ ਵਿੱਚ ਵੀ ਕੀਤੀ ਸੀ। ਕਿਸੇ ਨੂੰ ਇਹ ਲੱਗਦਾ ਹੀ ਨਹੀਂ ਸੀ, ਕੋਈ ਪੋਲ ਇਹ ਗੱਲ ਕਰਦੀ ਨਹੀਂ ਸੀ ਕਿ ਹਰਿਆਣੇ ਦੇ ਵਿੱਚ ਵੀ ਸਰਕਾਰ ਬਣਾ ਜਾਣਗੇ ਇਸ ਵਾਰ, ਹੈ ਨਾ, ਪਰ ਉਹ ਬਣਾ ਗਏ।
ਹੂੰ ਹੂੰ
ਉਹਨਾਂ ਨੇ ਕੀਤਾ ਕੀ ਕਿ ਸਾਰੇ ਜਿਵੇਂ ਕਿਉਂਕਿ ਜ਼ਿਆਦਾ ਜਿਹੜੇ ਜਿਵੇਂ ਜੱਟ ਤਬਕਾ ਜਿਹੜਾ ਹੁੰਦਾ, ਜਿਹਨਾਂ ਨੂੰ ਹਰਿਆਣੇ ਦੇ ਜਾਟ ਆਪਾਂ ਕਹਿ ਦਿੰਦੇ ਹੈਗੇ ਆ, ਜ਼ਿਮੀਂਦਾਰ ਹੁੰਦਾ ਜਿਨ੍ਹਾਂ ਦੇ ਕੋਲ ਚਾਰ ਸਿਹਾੜ ਹੁੰਦੇ ਹੈਗੇ ਨੇ, ਜ਼ਮੀਨ ਹੁੰਦੀ ਆ, ਉਹ ਉੱਦਾਂ ਭਾਵੇਂ ਅੰਦਰੋਂ ਖਾਲੀ ਹੋਣ ਪਰ ਬੜਕਾਂ ਮੁੜਕਾਂ ਜ਼ਿਆਦੀਆਂ ਮਾਰਦੇ ਆ, ਤੇ ਆਊਟਸਪੋਕਨ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ ਆ ਵੀ ਵਧੀਆ ਲੈਂਗੁਏਜ ਵੀ ਆਊਟਸਪੋਕਨ ਹੁੰਦੇ ਲੋਕੀ, ਹੈ ਨਾ, ਉਹ ਤੇ ਸੀ, ਹੈ ਨਾ।
ਹੂੰ ਜੀ। ਹੂੰ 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 ਜੀ।
ਤੇ ਫਿਰ ਉਹਨਾਂ ਨੇ ਇਹ ਦੇਖਿਆ ਕਿ ਇਹਨਾਂ ਨੇ ਜਾਟਾਂ ਨੇ ਸਾਨੂੰ ਵੋਟ ਤੇ ਪਾਣੀ ਨਹੀਂ ਹੈਗੀ, ਹੈ ਨਾ, ਉਹਨਾਂ ਨੇ ਉਹਨਾਂ ਨੂੰ ਇਗਨੋਰ ਕਰਕੇ ਬਾਕੀ ਜਿਹੜੀਆਂ ਵੀ ਜਾਤਾਂ ਸੀ, ਠੀਕ ਹੈ, ਉਹਨਾਂ ਨੂੰ ਮਤਲਬ ਜਿਹੜਾ ਕਰ ਲਿਆ ਵੀ ਤੁਸੀਂ ਦੇਖੋ ਵੀ ਤੁਸੀਂ ਆਪਣਾ ਸਰਕਾਰ ਚਾਹੁੰਦੇ ਹੈਗੇ ਕਿ ਤੁਸੀਂ ਜਾਂ ਫਿਰ ਜੱਟਾਂ ਦੇ ਥੱਲੇ ਵੀ ਜੱਟਾਂ ਦੇ ਥੱਲੇ ਵੀ ਰਾਜ ਕਰਨਾ, ਹੈ ਨਾ, ਕਿਉਂਕਿ ਬਾਕੀ ਜਿਹੜੇ ਹੈਗੇ ਕਿ ਉਹ ਉਹਨਾਂ ਨੂੰ ਹੀ ਕਰ ਰਹੇ ਸੀ।
ਹੂੰ ਜੀ।
ਉਹ ਕਰਦੇ ਕਰਦੇ ਉਹਨਾਂ ਨੇ ਮਤਲਬ ਉਲਟ ਫੇਰ ਕਰਕੇ ਉਸ ਚੀਜ਼ ਦਾ, ਤੇ ਹਰਿਆਣੇ ਦੇ ਵਿੱਚ ਵੀ ਉਦੋਂ ਸਰਕਾਰ ਬਣਾ ਕੇ, ਤੋ ਇਸ ਵਾਰ ਵੀ ਜਿਹੜਾ ਹੈਗਾ ਕਿ ਉਹਨਾਂ ਨੇ ਮਤਲਬ ਵੀ ਕਹਿ ਲਓ ਕਿ ਬੂਥ ਲੈਵਲ ਤੱਕ ਕਿ ਆਪਣੀ ਮਿਹਨਤ ਕੀਤੀ, ਜੋ ਵੀ ਕੀਤਾ ਤਾਂ ਉਹਨਾਂ ਨੇ ਕਰ ਕਰਾ ਕੇ, ਚਲੋ ਮਸ਼ੀਨਰੀ ਤਾਂ ਹਰ ਕੋਈ ਯੂਜ਼ ਕਰਦਾ ਹੀ ਹੈਗਾ, ਜੇ ਆਪਾਂ ਕਹੀਏ ਕਿ ਬੀਜੇਪੀ ਨੇ ਯੂਜ਼ ਕੀਤੀ ਹੈਗੀ ਮਸ਼ੀਨਰੀ ਤੇ ਕਿਹੜੇ ਨੇ ਨਹੀਂ ਕੀਤੀ ਹੈਗੀ, ਵੀ ਜੇ ਜੇ ਅਕਾਲੀਆਂ ਦੀ ਸਰਕਾਰ ਹੋਏਗੀ ਤਾਂ ਉਹ ਵੀ ਕਰਨਗੇ, ਜੇ ਕਾਂਗਰਸ ਦੀ ਹੋਏਗੀ ਤਾਂ ਉਹ ਵੀ ਕਰਦੇ ਨੇ, ਆਪ ਵਾਲੇ ਕਿਹੜੇ ਘੱਟ ਕਰਦੇ ਹੈਗੇ ਨੇ।
ਹੂੰ ਹੂੰ
ਜੇ ਮਤਲਬ Punjab ਦੇ ਵਿੱਚ ਵੀ ਹੋਵੇ ਤੇ ਹੈ ਨਾ, ਕਿਤੇ ਇਲੈਕਸ਼ਨ ਹੋਣ ਤੇ ਹਰ ਕੋਈ ਕਰਦਾ ਹੈਗਾ, ਆਪਣੇ ਹੱਕ 'ਚ ਭੁਗਤਾਨ ਦੀ ਕੋਸ਼ਿਸ਼ ਕਰਦਾ ਹੈਗਾ, ਕਿਉਂਕਿ ਉਦੋਂ ਨੱਕ ਦਾ ਸਵਾਲ ਜ਼ਿਆਦਾ ਹੁੰਦਾ।
ਜੀ। ਹੂੰ ਹੂੰ
ਜਿਹੜਾ ਨਹੀਂ ਹੁੰਦਾ ਸਰਕਾਰ ਦੇ ਵਿੱਚ ਤੇ ਉਹਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ।
ਹੂੰ ਹੂੰ
ਤੇ ਬੀਜੇਪੀ ਨਾਲ ਨੈਚੁਰਲੀ ਜਿਹੜੇ ਹੈਗਾ ਵੀ ਇੰਨੇ ਚਿਰ ਜਿਹੜਾ ਹੋ ਗਿਆ ਵੀ ਦਿੱਲੀ ਦੇ ਵਿੱਚ ਨਹੀਂ ਇਹ ਬਣਾ ਸਕੇ, ਸਤਾਈ ਸਾਲ ਹੋ ਗਏ ਸੀ ਪਹਿਲਾਂ ਇਹਨਾਂ ਨੇ ਚਲਦੀ ਰਹੀ ਇਹਨਾਂ ਦੀ ਸਰਕਾਰ, ਪਰ ਬਾਅਦ 'ਚ ਨਹੀਂ ਬਣਾ ਪਾਏ।
ਹੂੰ
ਤੇ ਉਹ ਉਹਨਾਂ ਨੇ ਚਲੋ ਬਣਾ ਤੇ ਲਈ ਹੈ ਨਾ, ਪਰ ਤੁਸੀਂ ਇੱਕ ਚੀਜ਼ ਦੇਖੀ ਹੋਣੀ ਹੈਗੀ ਕਿ ਜਿਹੜੇ ਪੰਜਾਬੀ ਸੀ ਨਾ, ਉਹ ਉਹਨਾਂ ਨੇ ਮੈਂ ਵੀ ਮੈਨੂੰ ਨਹੀਂ ਕੋਈ ਵੈਸੇ ਮੈਸੇਜ ਕੋਈ ਨਜ਼ਰ ਆਇਆ ਵੀ ਜਿਨ੍ਹਾਂ ਨੇ ਬੀਜੇਪੀ ਨੂੰ ਵਧਾਈ ਦਿੱਤੀ ਹੋਵੇ ਹੈ ਨਾ, ਪਰ ਆਪ ਦੀ ਹਾਰਨ ਦੇ ਉੱਤੇ ਜ਼ਿਆਦਾ ਖੁਸ਼ ਸੀ।
ਹੂੰ
ਉਹਦਾ ਰਿਐਕਸ਼ਨ ਸੀ ਵੀ ਲਾਲੇ ਨੂੰ ਆਹ ਹੋ ਗਿਆ ਜੀ, ਕਿ ਜੀ ਹੁਣ ਆਪ ਨੂੰ ਇੱਦਾਂ ਹੋ ਗਿਆ ਜੀ, ਫਲਾਣੇ ਨੂੰ ਇੱਦਾਂ ਹੋ ਗਿਆ ਹੈ ਨਾ, ਵੀ ਉਸ ਗੱਲ 'ਤੇ ਖੁਸ਼ ਸੀ ਕਿ ਆਪ ਹਾਰ ਗਈ ਹੈਗੀ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਉਹਦਾ ਕਾਰਨ ਇਹ ਹੈਗਾ ਕਿ ਦੇਖੋ ਜਿਹੜਾ ਨਾ ਕੇਜਰੀਵਾਲ ਸੀ, ਠੀਕ ਹੈ, ਉਹ ਮੁੱਦੇ ਜਦੋਂ ਵੀ ਇਹ ਨਾ ਪਹਿਲਾਂ ਆਉਂਦਾ ਹੁੰਦਾ ਸੀ, ਤੇ ਕਿਉਂਕਿ ਮੈਂ ਸ਼ੁਰੂ ਤੋਂ ਮੈਂ ਪੋਲੀਟਿਕਸ ਨੂੰ ਫੋਲੋ ਕਰਦਾ ਹੈਗਾ ਤੇ ਕੇਜਰੀਵਾਲ ਨੂੰ ਡੇ ਵਨ ਤੋਂ ਹੀ ਫੋਲੋ ਕਰਦੇ ਰਿਹਾ ਹੈ ਨਾ। ਤੇ ਇਹਨੇ ਜੇ ਅੰਦਾ ਅੰਨਾ ਅੰਦੋਲਨ ਦੇ ਵਿੱਚ ਜੋ ਸ਼ੁਰੂ ਕੀਤਾ ਤੇ ਚਲੋ ਜਦੋਂ ਬਾਅਦ ਚ ਆਇਆ ਵੀ ਤੇ ਇਹਨੇ ਮੈਂ ਵੀ ਆਉਣਾ, ਕੈਮਰਿਆਂ ਦੇ ਸਾਹਮਣੇ ਗੱਲ ਕਰਨੀ ਤੇ ਬੜੀ ਮਤਲਬ ਗਟਸ ਦੇ ਨਾਲ ਜਿਹੜੇ ਹੈਗੇ ਕਿ ਉਹ ਲੈ ਕੇ ਆਉਣੀਆਂ ਚੀਜ਼ਾਂ ਸਾਹਮਣੇ ਵੀ ਫਲਾਣੇ ਨੇ ਆਹ ਘੁਟਾਲਾ ਕੀਤਾ, ਫਲਾਣੇ ਨੇ ਆਹ ਘੁਟਾਲਾ ਕੀਤਾ, ਹੈ ਨਾ, ਸਾਰੀਆਂ ਉਹ ਗੱਲਾਂ ਕਰਦੇ ਸੀ।
ਹੂੰ ਬਿਲਕੁਲ। ਹੂੰ ਹੂੰ ਹੂੰ
ਫਿਰ ਜਦੋਂ ਉਹਨਾਂ ਨੇ ਮਤਲਬ ਵੀ ਸਿੰਪਲੀਸਿਟੀ ਦੀ ਗੱਲ ਕੀਤੀ ਕਿ ਆਪਾਂ ਤੇ ਜੀ ਦੋ ਮ ਕਮਰਿਆਂ ਦੇ ਮਕਾਨ 'ਚ ਰਵਾਂਗੇ, ਉਹਨਾਂ ਚੀਜ਼ਾਂ ਤੋਂ ਨਾ ਇਹ ਥਿੜਕ ਗਏ ਸਾਰੇ, ਮਤਲਬ ਵੀ ਥਿੜਕ ਗਏ।
ਹੂੰ ਹੂੰ
ਦੂਜਾ ਇਹਨਾਂ ਕੇਜਰੀਵਾਲ ਨੇ ਕੀ ਕੀਤਾ ਕਿ ਡਿਕਟੇਟਰ ਵਾਲਾ ਜਿਹੜਾ ਸੀ ਨਾ, ਜਿਵੇਂ ਆਪਾਂ ਕਿਸੇ ਨੂੰ ਕਹਿੰਦੇ ਕਿ ਵੀ ਪਿੱਛੇ ਜੀ ਵੀ ਕਾਫੀ ਸਾਰੀਆਂ ਵੀਡੀਓ ਬਣੀਆਂ ਕਿ ਮੋਦੀ ਡਿਕਟੇਟਰ ਦੇ ਨਾਂ 'ਤੇ, ਪਰ ਜਿਹੜਾ ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਦੇ ਵਿੱਚ ਤੇ ਮੈਂ ਵੀ ਇਹੀ ਡਿਕਟੇਟਰ ਹੈਗਾ, ਠੀਕ ਹੈ, ਕੋਈ ਉਹਦੇ ਬਰਾਬਰ ਦਾ ਉਹਨੇ ਕੋਈ ਛੱਡਿਆ ਹੀ ਨਹੀਂ ਹੈਗਾ ਬੰਦਾ।
ਹੂੰ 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 ਹੂੰ
ਉਹਨੇ ਕੀ ਕੀਤਾ ਕਿ ਜਿਹੜੇ ਵੀ ਚੰਗੇ ਬੰਦੇ ਸੀ, ਜਿਹੜੇ ਮੈਂ ਵੀ ਵਧੀਆ ਬੋਲਦੇ ਸੀ, ਜਿਨ੍ਹਾਂ ਦੀ ਬੋਲਬਾਣੀ ਅੱਛੀ, ਭਾਵੇਂ ਕੁਮਾਰ ਵਿਸ਼ਵਾਸ ਹੋਵੇ, ਦੂਸਰੀ ਚੀਜ਼, ਸਾਰੇ ਨੂੰ ਇਹਨੇ ਮੈਂ ਖੁੱਡੇ ਲਾਣੇ ਲਾਤਾ ਜਾਂ ਉਹ ਚਲੇ ਗਏ ਛੱਡ ਕੇ ਇਹਨੂੰ, ਇਹ ਇਕੱਲਾ ਇਕੱਲਾ ਹੀ ਰਿਹਾ।
ਹੂੰ ਜੀ।
ਹੁਣ ਤੁਸੀਂ ਦੇਖੋ ਜੀ, ਇੰਟਰਨਲ ਡੈਮੋਕ੍ਰੇਸੀ ਦੀ ਗੱਲ ਕਰਦੇ ਸੀ ਤੇ ਇੰਟਰਨਲ ਡੈਮੋਕ੍ਰੇਸੀ ਤੇ ਕਦੀ ਨਹੀਂ ਆਪਾਂ ਸੁਣਿਆ ਵੀ ਇਹਨਾਂ ਦੀ ਕੋਈ ਵੀ ਪੋਲੀਟੀਕਲ ਅਫੇਅਰ ਕਮੇਟੀ ਦੀ ਕੋਈ ਮੀਟਿੰਗ ਹੋਈ ਹੈਗੀ ਆ ਜਾਂ ਕੋਈ ਇਹਨਾਂ ਦੀ ਵਰਕਿੰਗ ਕਮੇਟੀ ਦੀ ਕੋਈ ਮੀਟਿੰਗ ਹੋਈ, ਕਦੀ ਨਹੀਂ ਆਪਾਂ ਸੁਣਿਆ ਆਪ ਦਾ, ਨਾ Punjab ਵਿੱਚ ਨਾ ਕਦੀ ਦਿੱਲੀ ਦੇ ਵਿੱਚ, ਵੀ ਇਹ ਕੇਜਰੀਵਾਲ ਦਾ ਜੋ ਦਿਲ ਕਰਦਾ ਹੈਗਾ ਤੇ ਉਸ ਹਿਸਾਬ ਨਾਲ ਹੀ ਚਲਾਉਂਦਾ, ਕਿਉਂਕਿ ਉਹ ਵਿਸ਼ਵਾਸ ਨਹੀਂ ਕਰਦਾ ਕਿਸੇ ਤੇ ਵੀ ਮੈਂ ਹੀ ਸ਼ਾਇਦ ਸਹੀ ਕਰਦਾ ਹੈਗਾ।
ਹੂੰ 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 ਬਿਲਕੁਲ। ਹੂੰ
ਤੇ ਨਾਲ ਕਹਿੰਦਾ ਸੀ ਡੈਮੋਕ੍ਰੇਸੀ ਲੈ ਕੇ ਆਉਣੀ, ਇੰਟਰਨਲ ਡੈਮੋਕ੍ਰੇਸੀ ਲੈ ਕੇ ਆਉਣੀ ਹੈ।
ਹੂੰ
ਉਹ ਕਰਦੇ ਕਰਦੇ ਕਿ ਪੂਰਾ ਹੀ ਮਤਲਬ ਜਿਹੜਾ ਹੈਗਾ ਕਿ ਡਿਕਟੇਟਰ ਵਾਲਾ ਜਿਹੜਾ ਹੋ ਗਿਆ ਵੀ ਸਾਰਾ। ਤੇ ਦਿੱਲੀ ਦੇ ਵਿੱਚ ਤਾਂ ਚਲੋ ਉੱਦਾਂ ਦਿੱਲੀ ਵਾਲੇ ਲੋਕਾਂ ਵਾਸਤੇ ਵਧੀਆ ਹੈਗਾ। ਮੈਂ ਮਤਲਬ ਦਿਲੋਂ ਚਾਹੁੰਦਾ ਸੀ ਕਿ ਦਿੱਲੀ ਵਾਲੇ ਜਿਹੜੇ ਹੈਗੇ ਨਾ, ਆਪਾਂ ਚਲੋ ਹੁੰਦਾ ਵੀ ਬੀਜੇਪੀ ਨੂੰ ਆਪਾਂ ਸੌ ਨੁਕਸ ਕੱਢ ਸਕਦੇ ਹੈਗੇ ਆ, ਪਰ ਨੈਚੁਰਲੀ ਜੇ ਦਿੱਲੀ ਦੇ ਵਿੱਚ ਲੋਕਲ ਵੀ ਗੌਰਮੈਂਟ ਦਿੱਲੀ ਦੀ ਹੋਏਗੀ ਤੇ ਉੱਪਰ ਵੀ ਦਿੱਲੀ ਦੀ ਹੋਏਗੀ ਤੇ ਉਹਨਾਂ ਨੂੰ ਬੈਨੀਫਿਟ ਹੋਏਗਾ ਅਲਟੀਮੇਟਲੀ, ਹੈ ਨਾ। ਉਹਨਾਂ ਦਾ ਵੀ ਸਵਾਲ ਬਣ ਜਾਂਦਾ ਹੈਗਾ, ਯਾਰ ਹੁਣ ਉੱਤੇ ਕੋਈ ਬਹਾਨਾ ਵੀ ਨਹੀਂ ਰਿਹਾ ਹੈਗਾ, ਉਹ ਤਾਂ ਨਹੀਂ ਕਹਿਣਗੇ ਸੈਂਟਰ ਵਾਲੇ ਫੰਡਸ ਨਹੀਂ ਦਿੰਦੇ ਹੈਗੇ ਜੀ ਜਾਂ ਗਵਰਨਰ ਨਹੀਂ ਕੰਮ ਕਰਨ ਦਿੰਦਾ, ਕੋਈ ਨਹੀਂ ਹੋਣਾ।
ਜੀ। ਹੂੰ ਜੀ।
ਤਾਂ ਉਹਨਾਂ ਦਾ ਦਿੱਲੀ ਵਾਲਿਆਂ ਵਾਸਤੇ, ਲੋਕਾਂ ਵਾਸਤੇ ਗੁੱਡ ਹੈਗਾ ਕਿ ਜੇ ਬੀਜੇਪੀ ਦੀ ਦੋਨੋਂ ਜਗ੍ਹਾ 'ਤੇ ਹੈਗੀ ਆ।
ਪਰ ਇਹਨੇ ਜਿਹੜਾ ਆਡਾ ਜਿਹਾ ਲਾ ਰੱਖਿਆ ਨਾ, ਹੈ ਵੀ ਸੱਚਾ ਸੀ, ਇਹ ਨਹੀਂ ਮੈਂ ਕਹਿੰਦਾ ਵੀ ਨਹੀਂ ਹੈਗਾ, ਪਰ ਉਹ ਗੱਲ ਕੀ ਹੁੰਦੀ ਕਿ ਜਦੋਂ ਤੁਸੀਂ ਕਿਸੇ ਸੀਟ 'ਤੇ ਬੈਠੇ ਹੈਗੇ, ਤੁਹਾਨੂੰ ਪਤਾ ਚੈਲੰਜਸ ਤੇ ਆਉਣੇ ਹੀ ਹੈਗੇ ਆ, ਠੀਕ ਹੈ।
ਹੂੰ ਹੂੰ
ਮੈਂ ਕਈ ਵਾਰੀ ਸੋਚਦਾ ਵੀ ਜ਼ਿੰਦਗੀ 'ਚ ਅਗਰ ਨੈਗੇਟਿਵਿਟੀ ਨਾ ਹੋਵੇ ਤਾਂ ਜ਼ਿੰਦਗੀ ਕਿੰਨੀ ਵਧੀਆ ਹੁੰਦੀ।
ਜੀ।
ਵੀ ਮੰਨ ਲਓ ਆਪਾਂ ਰੋਜ਼ਮੱਰਾ ਕੰਮ ਕਰਨੇ ਨੇ, ਸਾਨੂੰ ਕੋਈ ਦਿੱਕਤ ਨਾ ਆਵੇ ਤਾਂ ਆਪਾਂ ਕਰਨ ਨੂੰ ਤਾਂ ਤਿਆਰ ਹੀ ਹੈਗੇ ਆ।
ਹੂੰ ਬਿਲਕੁਲ ਬਿਲਕੁਲ।
ਪਰ ਅਸਲੀ ਤਾਂ ਉਦੋਂ ਪਤਾ ਲੱਗਦਾ ਹੈਗਾ ਕਿ ਜਦੋਂ ਤੁਹਾਡੇ ਕੋਲ ਚੈਲੰਜ ਆਉਂਦੇ ਤਾਂ ਤੁਸੀਂ ਕਿੱਦਾਂ ਬਿਹੇਵ ਕਰਦੇ, ਖਾਸ ਕਰਕੇ ਲੀਡਰ ਵਾਸਤੇ।
ਹੂੰ ਹੂੰ ਹੂੰ
ਅਤੇ ਜੇ ਤੁਹਾਨੂੰ ਉੱਥੇ ਮਤਲਬ ਗਵਰਨਰ ਹੈ ਜਾਂ ਮੰਨ ਲਓ ਸੈਂਟਰ ਦੇ ਵਿੱਚ ਹੈਗਾ, ਜ਼ਰੂਰੀ ਥੋੜ੍ਹੀ ਕਿ ਲੜਾਈ ਲੈ ਕੇ ਤੁਸੀਂ ਆਪਣਾ ਆਡਾ ਲਾ ਕੇ ਰੱਖਣਾ ਹੈਗਾ, ਠੀਕ ਹੈ।
ਹੂੰ
ਵੀ ਸਵੇਰ ਤੋਂ ਸ਼ਾਮ ਤੱਕ ਬਸ ਜੀ ਗਵਰਨਰ ਨੂੰ ਕਰੋ ਲੈ ਲਓ ਜੀ, ਆਪਣੇ ਲੈਫਟੀਨੈਂਟ ਗਵਰਨਰ ਹੈਗਾ ਜਾਂ ਮਤਲਬ ਵੀ ਮੋਦੀ ਨੂੰ ਗਾਲਾਂ ਕੱਢੀ ਜਾਓ, ਉਹਦੇ ਨਾਲ ਲੋਕਾਂ ਦੇ ਮਸਲੇ ਹੱਲ ਨਹੀਂ ਹੋਏ, ਉਹ ਵਿਗੜੇ ਹੈਗੇ ਆ ਨਾ।
ਹੂੰ
ਤੋ that means ਕਿ ਉਹਦੇ ਵਿੱਚੋਂ ਵੀ ਕੈਨ ਮਤਲਬ ਵੀ ਕੱਢਣ ਨੂੰ ਕੁਛ ਨਹੀਂ ਉਹਨਾਂ ਨੂੰ ਮਿਲਿਆ ਪੋਜ਼ੀਟਿਵ, ਪਲੱਸ ਜਿਹੜਾ ਉਹਦਾ ਐਟੀਟਿਊਡ ਆਪਣਾ ਇੱਦਾਂ ਦਾ ਸੀ। ਫਿਰ ਉਹਨੇ ਜਦੋਂ Punjab ਦੇ ਵਿੱਚ ਜਦੋਂ ਗੌਰਮੈਂਟ ਬਣੀ ਹੈ ਨਾ, ਹੁਣ ਜਿਵੇਂ ਮੈਂ ਕਿਹਾ ਨਾ, ਮੈਂ ਸਾਰਿਆਂ ਨੂੰ ਇਹਨੇ ਕੱਢ ਦਿੱਤਾ।
ਹੂੰ
ਜਦੋਂ Punjab ਦੀ ਪੋਲੀਟਿਕਸ ਦੀ ਗੱਲ ਆਉਂਦੀ ਅਤੇ ਆਪ ਪਾਰਟੀ ਦੀ ਗੱਲ ਆਉਂਦੀ ਤਾਂ ਉਦੋਂ ਸਾਰਿਆਂ ਨੂੰ ਪਤਾ ਵੀ ਭਗਵੰਤ ਮਾਨ ਨੰਬਰ ਵਨ ਹੈਗਾ ਲੀਡਰ। ਉਹਦੇ ਕਰਕੇ ਉੱਥੇ ਜਿਹੜੀ ਹੈਗੀ ਭਾਵੇਂ ਉਹਦੇ ਚੁਟਕਲੇਬਾਜ਼ੀ ਕਰਕੇ ਕਹਿ ਲਓ ਜਾਂ ਗੱਲਾਂ ਮਾਰ ਕੇ ਕਹਿ ਲਓ ਜਾਂ ਬੋਲਦਾ ਸੀ ਭਗਵੰਤ ਮਾਨ, ਹੈ ਨਾ, ਅਤੇ ਉਹਦੀ ਆਪਣੀ ਮਤਲਬ ਇੱਕ ਪਹਿਚਾਣ ਵੀ ਸੀ ਉਹਦੇ ਕਰਕੇ ਵੀ। ਅਤੇ ਕੇਜਰੀਵਾਲ ਨੂੰ ਉਹ ਤੋਂ ਹੀ ਡਰ ਲੱਗਾ ਰਹਿੰਦਾ ਹੁੰਦਾ ਸੀ, ਠੀਕ ਹੈ, ਵੀ ਉਹਨੂੰ ਉਹਨੂੰ ਮੈਂ ਡਾਊਨ ਕਰਦਾ।
ਹੂੰ ਹੂੰ
ਇਹਨੇ ਬੜੀ ਮੁਸ਼ਕਲ ਜਾ ਕੇ ਕਿਤੇ ਉਹਦਾ ਨਾਂ ਕੀਤਾ, ਉਹ ਵੀ ਸਰਵੇ ਕੀਤਾ ਅਤੇ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਇਹਨੂੰ ਹੀ ਚੀਫ ਮਿਨਿਸਟਰ ਬਣਾਓ, ਤਾਂ ਬਣਾਇਆ, ਨਹੀਂ ਤਾਂ ਉਹਨੇ ਕਦੀ ਵੀ ਨਹੀਂ ਸੀ ਬਣਾਉਣਾ ਹੈਗਾ, ਠੀਕ ਹੈ।
ਹੂੰ ਬਿਲਕੁਲ।
ਉਹ ਲੱਭਦੇ ਰਹਿੰਦੇ ਹੈਗੇ ਨੇ ਵੀ ਮੈਂ ਕਿਤੇ ਦਿੱਲੀ ਦਾ ਛੱਡ ਕੇ ਅਤੇ ਮੈਂ ਇੱਥੇ ਦਾ ਵੀ ਬਣ ਸਕਾਂ, ਠੀਕ ਹੈ।
ਹੂੰ
ਪਰ ਉਹ ਤੁਹਾਨੂੰ ਪਤਾ ਪੰਜਾਬੀਆਂ ਦਾ ਨਾ ਆਡਾ ਰਿਹਾ ਹੀ ਹੈਗਾ ਸ਼ੁਰੂ ਤੋਂ, ਮਤਲਬ ਦਿੱਲੀ ਦੇ ਨੂੰ ਕਦੇ ਨਹੀਂ ਪਸੰਦ ਕਰਦੇ।
ਹੂੰ ਚੌਦਾਂ ਚ ਹਾਰੇ ਇਸ ਕਰਕੇ ਇਹਨਾਂ ਨੂੰ ਲੱਗਾ ਕਿ ਉਹਨੇ ਆ ਜਾਣਾ ਇੱਥੇ, ਮੁੱਖ ਮੰਤਰੀ ਦਾ ਐਲਾਨ ਨਹੀਂ ਸੀ ਕੀਤਾ ਤੇ ਹਾਰ ਗਏ।
ਹਾਂ
ਜਿੱਤ ਉਦੋਂ ਵੀ ਰੌਲਾ ਬਹੁਤ ਸੀ ਪਰ ਜਿੱਤ ਨਹੀਂ ਸਕੇ।
ਹਾਂ ਬਿਲਕੁਲ, ਉਹ ਉਸੇ ਕਰਕੇ ਉਹ ਕੀ ਉਹ ਚਾਹੁੰਦਾ ਇਹ ਸੀ ਕਿ ਮੈਂ ਆਪ ਆਪਣੇ ਲੈਵਲ 'ਤੇ ਕੇਜਰੀਵਾਲ ਦੇ ਨਾਂ 'ਤੇ ਵੋਟਾਂ ਪੈਣ, ਠੀਕ ਹੈ, ਵੀ ਜੇ ਭਗਵੰਤ ਮਾਨ ਖੜ੍ਹਾ ਹੈਗਾ ਤਾਂ ਭਗਵੰਤ ਮਾਨ 'ਤੇ ਪਏਗਾ ਅਤੇ ਮੈਨੂੰ ਅੱਖਾਂ ਦਿਖਾਏਗਾ।
ਹੂੰ ਹੂੰ
ਅਤੇ ਪੰਜਾਬੀ ਭਾਵੇਂ ਕੋਈ ਵੀ ਹੋਵੇ, ਬਹੁਤੀ ਚਿਰ ਜਿਹੜਾ ਹੈ ਅਧੀਨਗੀ ਨਹੀਂ ਕਰਦਾ ਹੈਗਾ ਨਾ, ਅਤੇ ਉਹਨੂੰ ਡਰ ਤਾਂ ਸੀ ਹੀ। ਫਿਰ ਭਗਵੰਤ ਮਾਨ ਨੇ ਕੁਛ ਲੈਣਾ ਦੇਣਾ ਵੀ ਨਹੀਂ ਸੀ, ਉਹਨੂੰ ਪਤਾ ਸੀ ਕਦੇ ਵੀ ਉਹ ਜਿਹੜਾ ਹੈਗਾ ਕਿ ਕਰ ਸਕਦਾ ਸੀ, ਹੈ ਨਾ।
ਹੂੰ
ਪਰ ਉਹ ਇਹਨੇ ਕੀ ਕੀਤਾ ਕਿ ਉਹਨੂੰ ਡਾਊਨਗ੍ਰੇਡ ਕਰਨ ਦੇ ਕਈ ਤਰੀਕੇ ਲੱਭਦਾ ਰਿਹਾ, ਠੀਕ ਹੈ। ਚਲੋ ਜਦੋਂ ਬਾਅਦ 'ਚ ਬਣ ਵੀ ਗਿਆ, ਫਿਰ ਇਹਨੇ ਜਿੰਨੀ ਵੀ Punjab ਦੀ ਗੌਰਮੈਂਟ ਸੀ, ਜਿਹੜੇ ਮਤਲਬ ਵੀ ਆਫੀਸਰ ਸੀ, ਐਗਜ਼ੈਕਟਿਵ ਕਲਾਸ ਸੀ, ਸਾਰਿਆਂ ਨੂੰ ਇਹਨੇ ਆਪਣੇ ਅੰਡਰ ਰੱਖਣ ਦੀ ਕੋਸ਼ਿਸ਼ ਕੀਤੀ।
ਜੀ।
ਫਿਰ ਜਿਹੜਾ ਇਹਨੇ ਅਫੀਸ਼ੀਅਲੀ ਵੀ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਮੈਮੋਰੋ ਮੈਂਬਰ ਮੈਮੋਰੰਡਮ ਆਫ ਅੰਡਰਸਟੈਂਡਿੰਗ ਜਿਹੜਾ ਹੈਗਾ ਕਿ ਸਾਈਨ ਕਰ ਲਿਆ ਵੀ ਦਿੱਲੀ ਗੌਰਮੈਂਟ ਦੇ ਨਾਲ ਅਤੇ Punjab ਗੌਰਮੈਂਟ ਨਾਲ, ਵੀ ਇੱਕ ਦੂਜੇ ਨਾਲ ਜਿਹੜਾ ਹੈਗਾ ਕਿ ਨੌਲੇਜ ਸ਼ੇਅਰ ਕਰਨਗੇ, ਹੈ ਨਾ, ਤਾਂ ਕਿ ਜਿਹੜਾ ਹੈਗਾ ਕਿ ਜਦੋਂ ਕੇਜਰੀਵਾਲ ਜਿਹੜਾ ਹੈਗਾ ਜਾਂ ਕੇ ਕੇਜਰੀਵਾਲ ਹੀ ਹੈਗਾ, ਲੀਡਰਸ਼ਿਪ ਤਾਂ ਉੱਥੇ ਕਿਹੜੀ ਹੈਗੀ ਆ ਆਮ ਆਦਮੀ ਪਾਰਟੀ ਦੀ, ਹੈ ਨਾ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਕੇਜਰੀਵਾਲ ਜਦੋਂ ਵੀ ਅਫਸਰਾਂ ਨੂੰ ਬੁਲਾਵੇ ਉੱਥੇ ਅਤੇ ਵੀ ਇੱਕ ਹੋਵੇ ਵੀ ਨਹੀਂ ਜੀ ਆਪਣਾ ਵੀ ਐਗਰੀਮੈਂਟ ਹੈਗਾ ਵੀ ਉਹਨਾਂ ਨਾਲ ਸ਼ੇਅਰ ਕਰਨਾ, ਵੀ ਉਹਨਾਂ ਨੂੰ ਅਪਡੇਟ ਕਰਨਾ ਹੈਗਾ ਜਾਂ ਉਹਨਾਂ ਨਾਲ ਡਿਸਕਸ ਕਰਨਾ, ਤਾਂ ਉਹ ਇਹਨੇ ਕੀਤਾ।
ਹੂੰ
ਹੁਣ ਇਹ ਚੀਜ਼ ਤੇ ਮਤਲਬ ਕੇਜਰੀਵਾਲ ਨੂੰ ਪੰਜਾਬੀਆਂ ਦੀ ਜਿਹੜੀ ਹੈਗੀ ਸਾਈਕੀ ਸਮਝ ਨਹੀਂ ਹੈਗੀ ਵੀ ਉਹ ਨਹੀਂ ਚਾਹੁੰਦੇ ਹੈਗੇ ਕਿ ਸਾਨੂੰ ਕੋਈ ਦਿੱਲੀ ਤੋਂ ਕੰਟਰੋਲ ਕਰੇ ਕੋਈ ਵੀ, ਕਿਉਂਕਿ ਭਾਵੇਂ ਮੁਗਲਾਂ ਤੋਂ ਲੈ ਕੇ ਮੁੜ ਕੇ ਕਾਂਗਰਸ ਤੋਂ ਲੈ ਕੇ ਬੀਜੇਪੀ ਤੋਂ ਲੈ ਕੇ, ਵੀ ਉਹ ਨਹੀਂ ਚਾਹੁੰਦੇ ਹੈਗੇ ਕਿ ਸਾਨੂੰ ਕੋਈ ਉੱਥੋਂ ਮਤਲਬ ਜਿਹੜਾ ਕਿ ਕੰਟਰੋਲ ਕਰੇ ਨਾ।
ਬਿਲਕੁਲ। ਹੂੰ
ਪਰ ਇਹਨੇ ਮਤਲਬ ਉਹ ਕੰਮ ਕੀਤਾ।
ਔਰ ਸਾਹਮਣੇ ਕੀਤਾ। ਅੱਗੇ ਤੋਂ ਹੁੰਦਾ ਸੀ ਕਿ ਕਿਸੇ ਚੁੱਪ ਚਪੀਤੇ ਕਰ ਲਿਆ ਵੀ ਮਤਲਬ ਸੋ- ਕਿਸੇ ਸੋਨੀਆ ਗਾਂਧੀ ਨੇ ਬੁਲਾ ਲਿਆ ਕਿਸੇ ਚੀਫ ਮਿਨਿਸਟਰ ਨੂੰ ਜਾਂ ਰਾਹੁਲ ਗਾਂਧੀ ਨੇ ਬੁਲਾ ਲਿਆ। ਇਹ ਤੇ ਓਪਨਲੀ ਮਤਲਬ ਕਰਨ ਲੱਗ ਪਿਆ ਨਾ, ਅਫਸਰਾਂ ਤੱਕ ਬੁਲਾਉਣ ਲੱਗ ਪਿਆ। ਅੱਗੇ ਤੋਂ ਹੁੰਦਾ ਚਲ ਚੀਫ ਮਿਨਿਸਟਰ ਨੂੰ ਕਹਿ ਤਾ ਵੀ ਕਾਕਾ, ਉਹ ਤਾਂ ਚਲੋ ਬੰਦਾ ਵੀ ਹੈਗਾ ਸੀ, ਹਨਾ, ਵੀ ਇੱਕ ਹੁੰਦਾ ਵੀ ਜਦ ਪ੍ਰਧਾਨ ਹੈ ਪਾਰਟੀ ਦਾ, ਤੁਹਾਨੂੰ ਗਾਈਡ ਕਰ ਰਿਹਾ ਵੀ ਤੁਸੀਂ ਕਿੱਦਾਂ ਵਧੀਆ ਪਰਫਾਰਮ ਕਰ ਸਕਦੇ ਹੋ। ਪਰ ਜਦੋਂ ਅਫਸਰਾਂ ਤੱਕ ਜਿਹੜੇ ਹੈਗੇ ਤੁਸੀਂ ਬੁਲਾ, ਫਿਰ ਅਫਸਰ ਤਾਂ ਇਹਦਾ ਸਵਲੀਨ ਹੁੰਦਾ ਕੀ ਹੈਗਾ ਕਿ ਇਹਦਾ ਨੈਗੇਟਿਵ ਇਫੈਕਟ ਇਹ ਪੈਂਦਾ ਕਿ ਜਿਹੜੀ ਐਗਜ਼ੈਕਟਿਵ ਕਲਾਸ ਹੁੰਦੀ ਨਾ, ਉਹ ਫਿਰ ਜਿਹੜੀ ਲੋਕਲ ਗਵਰਨਮੈਂਟ ਹੁੰਦੀ ਉਹਦੀ ਪਰਵਾਹ ਨਹੀਂ ਕਰਦੀ ਹੈਗੀ।
ਜੀ
ਐਮਐਲਏ ਹੋ ਗਏ ਜਾਂ ਮਿਨਿਸਟਰ ਹੋ ਗਏ, ਅਗਲਾ ਕਹਿੰਦਾ ਵੀ ਤੂੰ ਮੇਰਾ ਤਾਂ ਕੁਝ ਕਰ ਨਹੀਂ ਸਕਦਾ, ਮੇਰਾ ਦਿੱਲੀ ਵਾਲੇ ਆਕਾ ਮੇਰੇ ਨਾਲ ਨੇ, ਠੀਕ ਹੈ, ਮੈਨੂੰ ਉਹਨਾਂ ਨੇ ਜਿੱਦਾਂ ਕਿਹਾ ਮੈਂ ਉਦਾਂ ਹੀ ਕਰਨਾ।
ਬਿਲਕੁਲ।
ਅੱਛਾ, ਹੁਣ ਉਹਦੇ ਕਮਿਊਨੀਕੇਸ਼ਨ ਗੈਪ ਵੀ ਰਹਿ ਜਾਂਦਾ। ਜਿਹੜਾ ਲੋਕਲ ਅਫਸਰ ਹੈਗਾ ਉਹ ਕਹੇਗਾ ਕਿ ਨਹੀਂ ਜੀ, ਮੈਨੂੰ ਤਾਂ ਸਾਹਿਬ ਨੇ ਇਹ ਕਿਹਾ ਜੀ, ਕੇਜਰੀਵਾਲ ਸਾਹਿਬ ਨੇ ਇਹ ਕਿਹਾ ਮੈਨੂੰ, ਹੈ ਨਾ, ਹੁਣ ਪਤਾ ਨਹੀਂ ਕਿਹਾ ਕਿ ਨਹੀਂ ਕਿਹਾ।
ਬਿਲਕੁਲ।
ਹੁਣ ਕੇਜਰੀਵਾਲ ਨੂੰ ਕਿਹੜਾ ਜੂਨੀਅਰ ਮਿਨਿਸਟਰ ਜਾ ਕੇ ਪੁੱਛੇਗਾ ਵੀ ਤੁਸੀਂ ਇਹ ਅਫਸਰ ਨੂੰ ਜਿਹੜਾ ਹੈਗਾ ਵੀ ਜਿਹੜਾ ਸੈਕਟਰੀ ਹੈਗਾ ਜਾਂ ਸਟੇਟ ਸੈਕਟਰੀ ਜਾਂ ਕੋਈ ਵੀ ਹੈਗਾ ਨਾ ਜਾਂ ਚੀਫ ਸੈਕਟਰੀ, ਕਿਸੇ ਨੂੰ ਤੁਸੀਂ ਇਦਾਂ ਕਿਹਾ ਹੈਗਾ? ਕਿਸੇ ਨੂੰ ਪੁੱਛਣ ਦੀ ਜ਼ਰੂਰਤ ਤੇ ਹੈ ਨਹੀਂ ਨਾ, ਇੰਨਾ ਕਿਸੇ ਕੋਲ ਟਾਈਮ ਹੁੰਦਾ। ਤੇ ਉਹ ਕਹਿੰਦਾ ਵੀ ਫਿਰ ਕਮਿਊਨੀਕੇਸ਼ਨ ਗੈਪ ਦੇ ਵਿੱਚ ਜਿਹੜੀ ਐਗਜ਼ੈਕਟਿਵ ਕਲਾਸ ਹੁੰਦੀ ਹੈਗੀ ਉਹ ਵੀ ਨਾਨ ਪਰਫਾਰਮੈਂਸ ਹੋ ਜਾਂਦੀ ਹੈਗੀ ਆ, ਠੀਕ ਹੈ, ਵੀ ਉਹਨਾਂ ਨੂੰ ਕਹਿਣਾ ਵੀ ਵੀ ਕਿ ਜਦੋਂ ਵਾਲੀ ਵਾਰਸ ਹੀ ਨਹੀਂ ਹੈਗਾ ਨਾ, ਇੱਕ ਚੀਫ ਮਿਨਿਸਟਰ ਜਿਹੜਾ ਹੁੰਦਾ ਨਾ ਇੱਕ ਤਰ੍ਹਾਂ ਦਾ ਰਾਜੇ ਦੇ ਵਾਂਗ ਹੀ ਹੁੰਦਾ ਕਿ ਇਹ ਸਟੇਟ ਦੇ ਵਿੱਚ ਸਾਰੀਆਂ ਪਾਵਰਾਂ ਉਹਦੇ ਕੋਲ ਹੀ ਹੁੰਦੀਆਂ, ਮਿਨਿਸਟਰਾਂ ਕੋਲ ਵੀ ਕੋਈ ਪਾਵਰਾਂ ਨਹੀਂ ਹੁੰਦੀਆਂ ਬਹੁਤੀਆਂ। ਮਿਨਿਸਟਰ ਕੀ ਹੁੰਦਾ, ਕਰ ਕਰਾ ਕੇ ਫਾਈਲ ਫਿਰ ਸੀਐਮ ਕੋਲ ਹੀ ਜਾਂਦੀ ਹੈਗੀ ਆ, ਠੀਕ ਹੈ, ਤਾਂ ਉਹਨੇ ਕਰਨਾ। ਦੂਜਾ ਗ੍ਰਹਿ ਵਿਭਾਗ ਜਿਹੜਾ ਹੁੰਦਾ ਹੈਗਾ ਉਹ ਵੀ ਉਹਨਾਂ ਦੇ ਕੋਲ ਹੀ ਹੁੰਦਾ ਹੈਗਾ, ਠੀਕ ਹੈ, ਉਹ ਸਾਰੀਆਂ ਪਾਵਰ ਕਰ ਕਰਾ ਕੇ ਤੇ ਉਹਦੇ ਕੋਲ ਹੀ, ਚੀਫ ਮਿਨਿਸਟਰ ਕੋਲ ਹੀ ਜਾਂਦੀਆਂ ਹੈਗੀਆਂ। ਤੇ ਜੇ ਉਹਨੂੰ ਬਾਈਪਾਸ ਹੀ ਕਰ ਦਿੱਤਾ ਤੁਸੀਂ, ਉਹ ਫਿਰ ਕੀ ਹੁੰਦਾ ਹੈਗਾ ਕਿ ਕਰਦੇ ਕਰਦੇ ਇਹਨਾਂ ਨੇ ਮਤਲਬ ਵੀ ਜਿਹੜਾ ਹੈਗਾ ਕਿ ਫਿਰ ਉਹਨੂੰ ਅਹ, ਜਿਹੜਾ ਰਾਘਵ ਚੱਢਾ ਹੈਗਾ ਵੀ ਉਹਨੂੰ ਵੀ ਉਹਦੇ ਉੱਤੇ ਲਗਾਤਾ ਇੱਕ ਐਡਵਾਈਜ਼ਰ ਟੂ the CM. ਤੇ ਮਤਲਬ ਟੋਟਲੀ ਜਿਹੜਾ ਹੈਗਾ ਕਿ ਉਹ ਕਰਨ ਜੇ ਇਹ ਚੀਜ਼ ਨਹੀਂ ਪਸੰਦ ਕਰਨੀ ਸੀ ਹੈਗੀ ਹੈ ਨਾ, ਫਿਰ ਉਹ ਮੁੜਿਆ ਨਹੀਂ ਹੈਗਾ। ਮਤਲਬ ਕੇਜਰੀਵਾਲ ਜਿਹੜਾ ਹੈਗਾ ਕਿ ਇਹਨਾਂ ਚੀਜ਼ਾਂ ਤੋਂ ਮੁੜਿਆ ਨਹੀਂ ਹੈਗਾ। ਉਹਨੂੰ ਫਿਰ ਜਿਹੜਾ ਹੈਗਾ ਕਿ ਹੁਣ ਉਹ ਇੱਕ ਜਿਹੜਾ ਹੀ ਵੈਭਵ ਸੀ ਕੁਮਾਰ ਸੀ ਜਿਹੜਾ ਜਿੰਨ ਜਿਹਨੇ ਮੈਂ ਵੀ ਉਹ ਸਵਾਤੀ ਮਾਲੀ ਉਹ ਜਿਹੜਾ ਹੈਗਾ ਕਿ ਉਹਨੂੰ ਕੀਤਾ ਹੈਗਾ ਹਨਾ, ਉਹ ਕੁੱਟਮਾਰ ਕੀਤੀ ਹੈ ਐਮਪੀ ਸੀ ਰਾਜ ਸਭਾ ਦੀ, ਉਹਨੂੰ ਚੱਕ ਕੇ ਉਹ ਦੇਖੋ ਜੇਲ੍ਹ 'ਚ ਵੀ ਰਹਿ ਕੇ ਆਇਆ ਜਾਂ ਮੈਂ ਥਾਣੇ ਰਹਿ ਕੇ ਆਇਆ ਹਨਾ, ਤੇ ਆ ਉਹਨੂੰ ਚੱਕ ਕੇ ਤੇ ਜਿਹੜਾ ਹੈਗਾ ਫੇਰ ਤੁਸੀਂ ਉੱਥੇ ਜਿਹੜਾ ਹੈਗਾ ਕਿ ਸੀਨੀਅਰ ਪੋਸਟ ਤੇ ਬਿਠਾ ਦਿੱਤਾ। ਹੋਰ ਉੱਥੇ ਮਤਲਬ ਵੀ ਦਿੱਲੀ ਦੇ ਉੱਥੇ ਕਹਿੰਦੇ ਜਿੰਨੇ ਵੀ ਜਿਹੜੀਆਂ ਹੈਗੀਆਂ ਵੀ ਕੋਠੀਆਂ ਸਰਕਾਰੀ ਹੈਗੀਆਂ, ਬਸ ਜਿਹੜੇ ਖਾਸ ਕਰਕੇ ਜਿਹੜੇ ਐਮਪੀਆਂ ਦੀਆਂ ਕੋਠੀਆਂ ਹੈਗੀਆਂ, ਤਾਂ ਉਹਦੇ 'ਚ ਮਤਲਬ ਦਿੱਲੀ ਵਾਲੇ ਬੈਠੇ ਹੈਗੇ ਨੇ ਤੇ ਉੱਥੋਂ ਉਹ ਸਾਰਾ ਕੰਟਰੋਲ ਕਰਦੇ ਹੈਗੇ ਨੇ। ਤੇ ਜਦੋਂ ਤੁਸੀਂ ਇੰਨਾ ਕੁਝ ਕਰੀ ਜਾਂਦੇ ਹੈਗੇ ਹੋ ਹਨਾ, ਤੇ ਪੰਜਾਬੀਆਂ ਨੇ ਤੇ ਫਿਰ ਉਹ ਉਹਨਾਂ ਨੇ ਖੁਸ਼ੀ ਜ਼ਾਹਿਰ ਕਰਨੀ ਹੈ ਵੀ ਜੇ ਆਪ ਉੱਥੇ ਹਾਰੀ ਹੈਗੀ ਤੇ ਚਲ ਇੱਥੇ ਵੀ ਇਹ ਜਿਹੜਾ ਹੈਗਾ ਕਿ ਇਹਨਾਂ ਨੇ ਪਰਫਾਰਮ ਨਹੀਂ ਕੀਤਾ। ਦੂਜਾ ਜਿਹੜਾ ਮਾਹੌਲ, ਦੋ ਤਿੰਨ ਚੀਜ਼ਾਂ ਜਿਹੜੀਆਂ ਸੀ ਜਿਹੜੇ ਪੰਜਾਬੀ ਨਾਰਾਜ਼ ਹੈਗੇ ਨੇ ਆਮ ਆਦਮੀ ਪਾਰਟੀ ਤੋਂ, ਜਿਹੜੀਆਂ ਮੈਨੂੰ ਲੱਗਦੀਆਂ ਹੈਗੀਆਂ, ਇੱਕ ਤੇ ਹੈਗੀ ਕਿ ਨਸ਼ਾ ਜਿਹੜਾ ਹੈਗਾ ਵੀ ਖਤਮ ਨਹੀਂ ਕਰ ਪਾਏ।
ਬਿਲਕੁਲ।
ਕਦੀ ਕਦੀ ਆਪਾਂ ਕੋਈ ਖਬਰ ਨਹੀਂ ਸੁਣੀ ਕਿ ਵੱਡਾ ਕੋਈ ਤਸਕਰ ਕਿਹਨਾਂ ਨੇ ਫੜ ਲਿਆ ਹੈਗਾ ਜਾਂ ਕੋਈ ਕਿੰਗ ਪਿਨ ਫੜ ਲਿਆ। ਮਾੜੇ ਮੋਟੇ ਤੇ ਜਿਹੜੇ ਸਪਲਾਇਰ ਹੈਗੇ ਉਹਨਾਂ ਨੂੰ ਫੜੀ ਜਾਂਦਾ, ਉਹਨਾਂ ਤੋਂ ਕੁਝ ਨਹੀਂ ਹੋਣਾ ਨਾ, ਉਹ ਸਪਲਾਈ ਬੰਦ ਕਰੇ ਕੋਈ ਹੋਰ ਕਰ ਲੇਗਾ। ਤੁਸੀਂ ਵੀਹ ਕਰਦੇ ਪਏ ਨੇ, ਦੋ ਫੜ ਵੀ ਲਏ ਤੇ ਬਾਕੀ ਇਹ ਤੇ ਜਿਹੜੇ ਜਿੰਨੇ ਚਿਰ ਤੁਸੀਂ ਵੱਡੀ ਮੱਛੀ ਨੂੰ ਨਹੀਂ ਫੜਦੇ, ਉਹ ਮੈਂ ਸਾਹਮਣੇ ਆਈ ਨਹੀਂ ਹੈਗੀ ਵੀ ਕਿਸੇ ਨੇ ਕਿਸੇ ਨੂੰ ਉਹਨੂੰ ਕੀਤਾ ਹੋਵੇ, ਜਿਹਦੇ ਕਰਕੇ ਪੁਰਾਣੀਆਂ ਸਰਕਾਰਾਂ ਤੋਂ, ਅਕਾਲੀ ਕਾਂਗਰਸ ਦੀਆਂ ਸਰਕਾਰਾਂ ਤੋਂ ਲੋਕੀ ਦੁਖੀ ਸੀ। ਉਹ ਤਾਂ ਕੁਝ ਹੋਇਆ ਨਹੀਂ ਚੇਂਜ।
ਦੂਜਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈਗੀ ਹੈ ਨਾ, ਉਹਦੇ ਦੋਸ਼ੀ ਕੌਣ ਸੀ ਅੱਜ ਤੱਕ ਨਹੀਂ ਪਤਾ ਲੱਗਿਆ ਹੈਗਾ ਵੀ ਉਹਦੇ ਦੋਸ਼ੀ ਕੌਣ ਸੀ।
ਹੂੰ
ਕੀ ਜੇ ਹੁਣ ਇਹਨਾਂ ਨੇ ਮਤਲਬ ਜਿਹੜੀ ਇਨਕੁਆਇਰੀ ਸੀ ਨਾ, ਉਹ ਕੋਈ ਪਤਾ ਹੀ ਨਹੀਂ ਹੈਗਾ। ਅੱਗੇ ਤਾਂ ਫਿਰ ਵੀ ਕੋਈ ਖਬਰ ਆਉਂਦੀ ਸੀ, ਕੋਈ ਕਮਿਸ਼ਨ ਬਣਾਤਾ, ਕੋਈ ਸਿੱਟ ਬਣਾਤੀ, ਕੋਈ ਕੁਛ ਹੋ ਰਿਹਾ ਹੈਗਾ।
ਹੂੰ ਹੂੰ ਹੂੰ
ਹੁਣ ਤਾਂ ਕੁਛ ਨਜ਼ਰ ਹੀ ਨਹੀਂ ਆ ਰਹੀ ਜਾਂ ਕੁਛ ਕੋਈ ਗੱਲ ਹੀ ਨਹੀਂ ਆਉਂਦੀ ਹੈਗੀ, ਕੁਛ ਹੋ ਰਿਹਾ ਹੈਗਾ।
ਔਰ ਇੱਕ ਚੀਜ਼ ਹੋਰ ਕੋਤੜਾ ਸਾਹਿਬ, ਗੁੱਸਾ ਲੋਕਾਂ ਨੂੰ ਇਹ ਵੀ ਲੱਗਾ ਕਿ ਜਿਹੜਾ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਜਿਹੜੇ ਬੇਅਦਬੀ ਕਰਕੇ ਗੁੱਸੇ ਹੋ ਕੇ ਨੌਕਰੀ ਛੱਡ ਕੇ ਇਹਨਾਂ ਦੀ ਪਾਰਟੀ ਨੂੰ ਜੁਆਇਨ ਕੀਤਾ ਸੀ ਉਹਨਾਂ ਨੇ ਕਿ ਸ਼ਾਇਦ ਇਨਸਾਫ ਮਿਲ ਜੇ, ਤੇ ਉਹਨਾਂ ਨੂੰ ਵੀ ਇਹਨਾਂ ਨੇ ਗੁੱਠੇ ਲਾ ਦਿੱਤਾ, ਉਹ ਵੀ ਗੁੱਸੇ 'ਚ ਨੇ।
ਹੂੰ
ਪਲੱਸ ਇਹ ਗੁੱਸਾ ਪੰਜਾਬੀਆਂ 'ਚ ਵੀ ਹੈਗਾ ਕਿ ਉਹਨਾਂ ਦੀ ਗੱਲ ਨਹੀਂ ਸੁਣੀ ਗਈ।
ਨਹੀਂ, ਉਹੀ ਕਿਹਾ ਨਾ, ਉਹ that that shows ਕਿ ਤੁਸੀਂ ਮੈਂ ਸਿੰਸੀਅਰ ਹੈ ਹੀ ਨਹੀਂ ਨਾ।
ਹੂੰ ਹੂੰ
ਉਹ ਕਈ ਵਾਰੀ ਸਾਨੂੰ ਵੀ ਲੱਗਦਾ ਸੀ ਕਿ ਜੇ ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਇੰਨੀ ਆਊਟਰਾਈਟਲੀ ਜਿਹੜਾ ਹੈਗਾ ਵੀ ਕਹਿ ਰਿਹਾ ਹੈਗਾ ਕਿ ਉਹ ਕਹਿੰਦਾ ਵੀ ਉਹ ਤੇ ਮੋਰਚੇ 'ਚ ਵੀ ਜਾ ਕੇ ਆਇਆ ਸੀ, ਉਹ ਕਹਿੰਦਾ ਕੋਈ ਇਨਸਾਫ ਨਹੀਂ ਮਿਲਣਾ।
ਹੂੰ ਹੂੰ
ਕਹਿੰਦਾ ਇਨਸਾਫ ਕੀ ਮਿਲਣਾ ਹੈਗਾ ਵੀ ਜਿਨ੍ਹਾਂ ਨੇ ਜਿਨ੍ਹਾਂ ਦੇ ਦੋਸ਼ ਲੱਗੇ ਹੈਗੇ ਉਹੀ ਅਫਸਰ ਤੇ ਇਨਕੁਆਇਰੀ ਕਰਦੇ ਪਏ ਹੈਗੇ ਨੇ, ਤੇ ਉਹ ਕਹਿੰਦੇ ਕੁਛ ਨਹੀਂ ਮਿਲਣਾ ਹੈਗਾ, ਇਹ ਤਾਂ ਹੋਣਾ ਹੀ ਨਹੀਂ, ਕੁਛ ਨਹੀਂ ਹੋਣਾ ਹੈਗਾ, ਹਨਾ।
ਹੂੰ
ਤੇ ਉਹ ਕਹਿੰਦਾ ਕਿ ਮੈਨੂੰ ਕਿਸੇ ਨੇ ਨਹੀਂ ਬੁਲਾਇਆ, ਜਿਹੜੀ ਕਿ ਉਹਨੇ ਸਿੱਟ ਬਣਾਈ ਸੀ, ਉਹਨੇ ਰਿਪੋਰਟ ਵੀ ਦਿੱਤੀ ਜਿਹੜੀ ਹਾਈ ਕੋਰਟ ਦੇ ਵਿੱਚ ਸਾਰੇ ਹੀ ਦਿੱਤੀ ਹੈ ਨਾ, ਤੇ ਉਹਨੂੰ ਕਦੇ ਪੁੱਛਿਆ ਨਹੀਂ ਹੈਗਾ।
ਹੂੰ ਹੂੰ
ਤੂੰ ਕਹਿ ਵੀ ਰਿਹਾ ਪਾਰਲੀਮੈਂਟ ਅਸੈਂਬਲੀ 'ਚ ਵੀ ਉਹਨੇ ਕਿੰਨੀ ਵਾਰੀ ਕਿਹਾ ਕਿ ਮੈਨੂੰ ਪੁੱਛ ਹੀ ਲਓ।
ਹੂੰ
ਤੇ ਤੁਸੀਂ ਦੇਖੋ ਹੁਣ that means sincerity ਨਹੀਂ ਹੈਗੀ।
ਹੂੰ
ਤੇ ਉਹ ਜਿਹੜੀ ਹੈਗੀ ਸੀ, ਲੋਕੀ ਕਹਿੰਦੇ ਵੀ ਫਿਰ ਆਪਾਂ ਇਹਨਾਂ ਨੂੰ ਲਿਆਂਦਾ ਕਾਹਦੇ ਵਾਸਤੇ ਸੀ, ਠੀਕ ਹੈ, ਜੇ ਤੁਸੀਂ ਉਹਦੇ ਤੇ ਵੀ ਪਰਫਾਰਮ ਨਹੀਂ ਕੀਤਾ ਹੈਗਾ।
ਹੂੰ
ਤੀਸਰੀ ਜਿਹੜੀ ਗੱਲ ਸਾਹਮਣੇ ਆਉਂਦੀ ਹੈਗੀ ਆ ਕਿ ਨਾਨ ਗਵਰਨੈਂਸ ਦੀ, ਉਹ ਹੈਗੀ ਹੈ ਕਿ ਗੁੰਡਾਗਰਦੀ ਜਿਹੜੀ ਹੈਗੀ ਕਿ ਉੱਥੇ ਇੰਨੀ ਜ਼ਿਆਦਾ ਫੈਲੀ ਹੋਈ ਹੈਗੀ ਹੈ, ਫਿਰੌਤੀਆਂ ਦਾ ਜਿਹੜਾ ਮਾਹੌਲ ਬਣ ਗਿਆ ਹੈਗਾ ਵੀ ਹੁਣ ਪਹਿਲਾਂ ਆਪਾਂ ਸੁਣਦੇ ਹੁੰਦੇ ਸੀ ਕਿ ਯੂਪੀ ਬਿਹਾਰ ਦੇ ਵਿੱਚ ਇੱਦਾਂ ਹੁੰਦਾ ਹੈਗਾ ਜੀ, ਫਿਰੌਤੀਆਂ ਮੰਗਦੇ ਹੈਗੇ ਹਨ, ਤੇ ਉਹ ਬੜਾ ਵੱਡਾ ਇੱਕ ਬਿਜ਼ਨਸ ਹੈਗਾ ਫਿਰੌਤੀਆਂ ਮੰਗਣ ਦਾ ਵੀ, ਹੈ ਨਾ।
ਹੂੰ
ਤੇ ਉਹਦੇ 'ਤੇ ਤੁਸੀਂ ਕੀ ਕੀਤਾ ਹੈਗਾ, ਹੈ ਨਾ? ਉਹਦੇ 'ਚ ਵੀ ਹੈਗਾ ਵੀ ਤੁਸੀਂ ਕਿਸੇ ਨੂੰ ਦੋ ਚਾਰ ਬੰਦਿਆਂ ਨੂੰ ਲੋਕਲਾਂ ਨੂੰ ਫੜ ਲਿਆ ਹੈਗਾ, ਉਹਦੇ ਨਾਲ ਤਾਂ ਸਮੱਸਿਆ ਹੱਲ ਨਹੀਂ ਹੋਈ ਹੈਗੀ ਨਾ, ਵਧੀ ਜਾਂਦੀ ਪਈ ਹੈਗੀ ਹੈ, ਮਤਲਬ ਕੋਈ ਉਹਦਾ ਕੋਈ ਤਨ ਪੱਤਨ ਜਿਹੜਾ ਹੈਗਾ ਕਿ ਲੱਗ ਨਹੀਂ ਰਿਹਾ ਹੈਗਾ।
ਹੂੰ
ਤੋ ਨੈਚੁਰਲੀ ਜੇ ਤੁਸੀਂ ਇੰਨਾ ਕੁਛ ਹੋਣ ਦੇ ਕਰਕੇ ਜਿਹੜਾ ਹੈਗਾ ਕਿ ਤੁਸੀਂ, ਹਾਲਾਂਕਿ ਇਹ ਨਹੀਂ ਹੈਗਾ ਕਿ Punjab ਦੇ ਵਿੱਚ ਵੀ ਪੁਲਿਸ ਨਹੀਂ ਹੈਗੀ, ਹੈ ਨਾ, ਵੀ ਪੁਲਿਸ ਸਟੇਟ ਤੁਸੀਂ ਬਣਾ ਦਿੱਤੀ। ਫਿਰ ਪਿੱਛੇ ਜਿਹੇ ਜਿਹੜਾ ਅੰਮ੍ਰਿਤਪਾਲ ਵਾਲੇ ਜਿਹੜਾ ਇਸ਼ੂ ਸੀ, ਉਹਨੂੰ ਜਿਹੜਾ ਇਹਨਾਂ ਨੇ ਹੈਂਡਲ ਕਰਨ ਦਾ ਤਰੀਕਾ ਕੀਤਾ, ਪਹਿਲਾਂ ਆਪ ਹੀ ਵਧਾਉਂਦੇ ਰਹੇ, ਠੀਕ ਹੈ, ਉਹਨੂੰ ਪਹਿਲਾਂ ਕਿਸੇ ਨੇ ਰੋਕਿਆ ਨਹੀਂ, ਕਿਸੇ ਨੇ ਗੱਲ ਪੁੱਛੀ ਨਹੀਂ ਵੀ ਕਾਕਾ ਤੂੰ ਆਹ ਕੀ ਗੱਲਾਂ ਕਰੀ ਜਾਂਦਾ ਹੈਗਾ, ਵੀ ਆਰਾਮ ਨਾਲ ਸਾਨੂੰ ਕੰਮ ਕਰ ਲੈਣ ਦੇ, ਵੀ ਇਹ ਜਿਹੜੇ ਜਿਹੜੇ ਆਪਾਂ ਲੋਕਾਂ ਨੂੰ ਜਿਹੜਾ ਹੈਗਾ ਕਿ ਮਾਹੌਲ ਵਧੀਆ ਬਣਾਈਏ, ਫੈਕਟਰੀਆਂ ਲਾਈਏ ਇੱਥੇ, ਇਹ ਚੀਜ਼ਾਂ ਕਰੀਏ, ਉਹਦੇ ਨਾਲ ਕੀ ਹੋਏਗਾ ਕਿ Punjab ਦੇ ਵਿੱਚ ਸ਼ਾਂਤੀ ਆਏਗੀ, ਰੁਜ਼ਗਾਰ ਪੈਦਾ ਹੋਣਗੇ, ਲੋਕੀ ਆਪਣੇ ਕੰਮ ਕਰਨਗੇ।
ਹੂੰ
ਪਹਿਲਾਂ ਤਾਂ ਕੀਤਾ ਨਹੀਂ, ਪਹਿਲਾਂ ਉਹਨੂੰ ਜਿਹੜਾ ਹੈਗਾ ਕਿ ਪ੍ਰਮੋਟ ਕਰਦੇ ਰਹੇ ਕਹਿ ਲਓ, ਜਾਂ ਉਹਨੂੰ ਖੁੱਲ੍ਹੀ ਛੁੱਟੀ ਦੇ ਰੱਖੀ। ਜਦੋਂ ਕਰਨ 'ਤੇ ਆਏ ਫਿਰ ਐਕਸਟਰੀਮ 'ਤੇ ਚਲੇ ਗਏ, ਫਿਰ ਅੱਸੀ ਨੱਬੇ ਹਜ਼ਾਰ ਫੌਜ ਮੈਂ ਵੀ ਲਾਤੀ ਤੁਸੀਂ, ਹੈ ਨਾ, ਫਿਰ ਤੁਸੀਂ ਮੈਂ ਸੈਂਟਰ ਫੋਰਸਾਂ ਵੀ ਮੰਗਾ ਲਈਆਂ ਵੀ ਇੱਕ ਬੰਦੇ ਨੂੰ ਤੁਸੀਂ ਗ੍ਰਿਫਤਾਰ ਕਰਨਾ, ਜਿਹਦੇ 'ਚ ਕਿ ਦਸ ਬੰਦੇ ਜਾ ਕੇ ਵੀ ਗ੍ਰਿਫਤਾਰ ਕਰ ਸਕਦੇ ਸੀ।
ਬਿਲਕੁਲ। ਹੂੰ ਹੂੰ ਹੂੰ
ਉਸ ਚੀਜ਼ ਨੇ ਵੀ ਜਿਹੜਾ ਹੈਗਾ ਉਦੋਂ ਜਦੋਂ ਇਹਨਾਂ ਨੇ ਮਤਲਬ ਅੰਮ੍ਰਿਤਪਾਲ ਨੂੰ, ਮੈਂ ਨਹੀਂ ਕਹਿੰਦਾ ਕਿ ਅੰਮ੍ਰਿਤਪਾਲ ਸਹੀ ਕੀਤਾ ਜਾਂ ਗਲਤ ਕੀਤਾ, ਹੈ ਨਾ, ਪਰ ਅੰਮ੍ਰਿਤਪਾਲ ਨੂੰ ਜਿਹੜਾ ਜਿਹੜਾ ਇਸ਼ੂ ਸੀ ਉਹਨੂੰ ਹੈਂਡਲ ਜਿਹੜਾ ਜਿਸ ਤਰੀਕੇ ਨਾਲ ਸਰਕਾਰ ਨੇ ਕੀਤਾ, ਉਹ ਤੋਂ ਬਾਅਦ 'ਚ ਫਿਰ ਜ਼ੀਰੋ ਹੋ ਗਏ।
ਬਿਲਕੁਲ।
ਉਹ ਤੋਂ ਉਹਨਾਂ ਨੇ ਕਿਹਾ ਵੀ ਨਹੀਂ, ਵੀ ਇਹਨਾਂ ਦੀ ਇੰਟੈਂਸ਼ਨ ਸਹੀ ਨਹੀਂ ਹੈਗੀ, ਵੀ ਇੰਟੈਂਸ਼ਨ ਅੰਮ੍ਰਿਤਪਾਲ ਨੂੰ ਫੜਨ ਦੀ ਨਹੀਂ ਹੈਗੀ, ਇਹ ਡਰ ਦਾ ਮਾਹੌਲ ਪੈਦਾ ਕਰਨ ਵਾਲਾ ਹੈਗਾ, ਠੀਕ ਹੈ।
ਹੂੰ
ਜਦੋਂ ਵੀ ਤੁਸੀਂ ਦੇਖੋ, ਲੋਕੀ ਸਿਆਣੇ ਹੈਗੇ ਨੇ, ਉਹਨੂੰ ਸਮਝਦੇ ਹੈਗੇ ਨੇ ਵੀ ਤੁਹਾਡੀ ਇੰਟੈਂਸ਼ਨ ਕੀ ਹੈਗੀ ਹੈ।
ਹੂੰ
ਜਦੋਂ ਇਹਨਾਂ ਦੀ ਉੱਦਾਂ ਦੀ ਇੰਟੈਂਸ਼ਨ ਆ ਗਈ, ਫਿਰ ਤੁਸੀਂ ਦੇਖੋ ਕਿ ਇੱਦਾਂ ਦੇ ਹਾਲਾਤ ਹੋ ਗਏ ਨੇ ਕਿ ਜਿਹੜੇ ਆਪ ਇਹ ਕਹਿੰਦੇ ਸੀ ਲੋਕੀ ਜੀ ਇਹ ਗੱਡੀਆਂ ਕਾਹਤੋਂ ਲੈਂਦੇ ਹੈਗੇ ਨੇ, ਇਹ ਜੀ ਸਿਕਿਉਰਿਟੀ ਕਿਉਂ ਲੈਂਦੇ ਹੈਗੇ ਨੇ, ਜੇ ਡਰ ਲੱਗਦਾ ਤਾਂ ਘਰ ਰਹਿਣ ਫਿਰ।
ਹੂੰ ਬਿਲਕੁਲ।
ਤੇ ਆਪ ਹੁਣ ਜਿਹੜਾ ਹੈਗੇ ਪੰਦਰਾਂ ਅਗਸਤ ਦਾ ਜਾਂ ਛੱਬੀ ਜਨਵਰੀ ਦਾ ਵੀ ਲੈਕਚਰ ਦੇਣਾ ਹੋਏ ਤੇ ਹੁਣ ਮੈਂ ਵੀ ਪਹਿਲਾਂ ਤਾਂ ਕਦੀ ਵੇਖਿਆ ਨਹੀਂ ਅਸੀਂ Punjab ਦੇ ਵਿੱਚ ਸ਼ੀਸ਼ੇ ਲਾ ਕੇ ਬੁਲਟ ਪ੍ਰੂਫ ਤੇ ਹੁਣ ਤੇ ਤੁਸੀਂ ਮੈਂ ਕਿੱਥੇ ਤੋਂ ਕਿੱਥੇ ਲੈ ਆਂਦਾ ਹੈਗਾ ਨਾ।
ਹੂੰ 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 ਗੱਡੀਆਂ ਵੀ ਸਾਰੀਆਂ ਬਦਲਤੀਆਂ ਮੰਤਰੀਆਂ ਦੀਆਂ।
ਆ ਗੱਡੀਆਂ ਬਦਲ ਦਿੱਤੀਆਂ, ਪਲੱਸ ਦੇਖੋ ਇੰਨੀਆਂ ਗੱਡੀਆਂ ਕਿ ਹੁਣ ਕਿਸੇ ਦਾ ਮਤਲਬ ਵੀ ਕੋਈ ਐਮ ਐਲ ਏ ਵੜ ਨਹੀਂ ਸਕਦਾ ਪਿੰਡਾਂ ਦੇ ਵਿੱਚ ਜੇ ਆਪਾਂ ਦੇਖੀਏ।
ਹੂੰ
ਚਲੋ ਇਹ ਨਹੀਂ ਕਹਿੰਦਾ ਮੈਂ ਸਾਰੇ ਨਹੀਂ ਵੜ ਸਕਦੇ, ਪਰ ਜਿਹਨੂੰ ਵੀ ਲੋਕੀ ਜਾਣਦੇ ਨੇ ਉਹਨਾਂ ਨੂੰ ਪਤਾ ਵੀ ਕੋਈ ਨਾ ਕੋਈ ਸਵਾਲ ਕਰਨਗੇ, ਵੀ ਉਹ ਗੱਲ ਨਹੀਂ ਰਹੀ ਹੈਗੀ। ਵੀ ਜੇ ਅਸੀਂ ਜਿਹੜੀ ਕਹੀਏ ਕਿ ਫਿਰ ਦੂਜਾ ਜਿਹੜਾ ਫਿਰ ਉਹ ਸਾਰਾ ਨਾ ਤੇ Punjab ਗੌਰਮੈਂਟ ਨੇ ਕੁਛ ਪਰਫੋਰਮ ਕੀਤਾ, ਉੱਤੋਂ ਜਿਹੜਾ ਹੈਗਾ ਕਿ ਇਹਨਾਂ ਨੇ ਸਾਰਾ ਦਿੱਲੀ ਵਾਲਾ ਜਿਹੜਾ ਗਲਬਾ ਤਿਆਰ ਕੀਤਾ, ਕਿਉਂਕਿ ਉਹ ਰਹਿੰਦੀ ਨਹੀਂ ਨਾ ਹੈਗੀ।
ਹੂੰ ਹੂੰ
ਅਗਲਾ ਕਹਿੰਦਾ ਕਿ ਚੌਧਰੀ ਕੌਣ ਹੈਗਾ, ਠੀਕ ਹੈ, Punjab ਵਾਲੇ ਲੋਕਲ ਬੰਦਿਆਂ ਨੂੰ ਹੈ ਨਹੀਂ, ਐਮ ਐਲ ਏ ਵਿਚਾਰੇ ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਦਿੱਲੀ ਵਾਲਿਆਂ ਨੂੰ ਮਿਲੀਏ ਕਿ ਅਸੀਂ ਭਗਵੰਤ ਮਾਨ ਨੂੰ ਮਿਲੀਏ, ਉਹਨਾਂ ਨੂੰ ਵੀ ਨਹੀਂ ਪਤਾ ਸਮਝ ਲੱਗ ਰਹੀ ਫਿਰ ਭਗਵੰਤ ਮਾਨ ਨੂੰ ਮਿਲੀਏ ਕਿ ਜਾਂ ਜਿਹੜੇ ਦਿੱਲੀ ਤੋਂ ਆ ਕੇ ਉੱਥੇ ਬੰਦੇ ਬੈਠੇ ਨੇ ਉਹਨਾਂ ਨੂੰ ਮਿਲੀਏ ਕਿ ਜਾਂ ਦਿੱਲੀ ਵਾਲੇ ਕੇਜਰੀਵਾਲ ਨੂੰ ਸਿੱਧਾ ਮਿਲੀਏ ਜਾ ਕੇ।
ਹੂੰ ਬਿਲਕੁਲ। ਹੂੰ ਹੂੰ
ਤੇ ਉਹ ਸਾਰੇ ਹੀ ਅਰਾਜਕਤਾ ਵਾਲਾ ਜਿਹੜਾ ਹੈਗਾ, ਕਿਉਂਕਿ ਸਿਸਟਮ ਨਹੀਂ ਹੈਗਾ।
ਹੂੰ
ਵੀ ਜਿਹੜੀ ਸਿਸਟਮ ਦੀ ਗੱਲ ਕਰਦੇ, ਉਹ ਸਿਸਟਮ ਇਹਨਾਂ ਨੇ ਆਪੇ ਜਿਹੜਾ ਹੈਗਾ ਕਿ ਉਹ ਸਿਸਟਮ ਸਾਰਾ ਖਤਮ ਕਰ ਦਿੱਤਾ। ਦੂਜਾ ਜਿਹੜਾ ਹੈਗਾ ਕਿ ਜਿਹੜੇ ਪੰਜਾਬੀ ਐਮ ਐਲ ਏ ਸੀ ਹੈ ਨਾ, ਤੁਸੀਂ ਦੇਖੋ ਵੀ ਤਰਾਨਵੇਂ ਚੁਰਾਨਵੇਂ ਇਹਨਾਂ ਦੇ ਐਮ ਐਲ ਏ ਹੋ ਗਏ, ਉਹਨਾਂ ਨੂੰ ਬੰਧੂਆ ਮਜ਼ਦੂਰਾਂ ਵਾਂਗ ਬਿਹੇਵ ਕਰਨਾ ਵੀ ਤੁਸੀਂ ਆ ਜਾਓ ਜੀ।
ਹੂੰ ਹੂੰ ਹੂੰ
ਹੁਣ ਵੀ ਮਤਲਬ ਇੰਨੀ ਸ਼ਰਮ ਨਹੀਂ ਆਈ ਹੈਗੀ ਕਿ ਮਤਲਬ ਤੁਸੀਂ ਆਪ ਦਿੱਲੀ ਦੇ ਵਿੱਚ ਹਾਰ ਗਏ ਹੈਗੇ ਹੋ, ਠੀਕ ਹੈ, ਤੁਸੀਂ ਦਿੱਲੀ ਵਾਲੇ ਜਿਹੜੇ ਐਮ ਐਲ ਏ ਸੀ, ਠੀਕ ਹੈ, ਉਹਨਾਂ ਨੂੰ ਬੁਲਾਓ, ਠੀਕ ਹੈ, ਜਿਹੜੇ ਹਾਰ ਗਏ ਉਮੀਦਵਾਰ ਉਹਨਾਂ ਨੂੰ ਬੁਲਾਓ ਵੀ ਆਪਣੀ ਹਾਰ ਦੀ ਜਿਹੜੀ ਹੈਗੀ ਕੀ ਕਮੀ ਰਹਿ ਗਈ, ਵੀ ਉਹ ਚੀਜ਼ ਕਰਦੇ।
ਹੂੰ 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 ਕੀ ਕਮੀ ਰਹਿ ਗਈ ਸਾਡੇ 'ਚ? ਹੂੰ ਹੂੰ
ਖਬਰ ਆ ਗਈ ਜੀ Punjab ਦੇ ਐਮ ਐਲ ਏ ਸਾਰਿਆਂ ਨੂੰ ਉੱਥੇ ਬੁਲਾ ਲਿਆ ਜੀ।
ਹੂੰ ਹੂੰ
ਵੀ ਤੁਸੀਂ ਕਾਹਦੇ ਵਾਸਤੇ ਬੁਲਾ ਰਹੇ? ਅਜੇ ਧੰਨਵਾਦ ਕਰਨਾ ਉਹਨਾਂ ਦਾ।
ਹੂੰ ਹੂੰ
ਏਦਾਂ ਵੀ ਕਦੇ ਕੋਈ ਹੁੰਦਾ ਵੀ ਤੂੰ ਆ ਜੀ ਮੇਰੇ ਘਰ, ਤੂੰ ਮੇਰਾ ਕੰਮ ਕੀਤਾ ਸੀ ਤੇ ਮੈਂ ਤੇਰਾ ਧੰਨਵਾਦ ਕਰਨਾ।
ਹਾਂ, ਧੰਨਵਾਦ ਕਰਾਉਣ ਤੁਸੀਂ ਤੁਰ ਕੇ ਆਇਓ ਏਡੀ ਦੂਰ।
ਵੀ ਤੁਸੀਂ ਸੌ ਦੋ ਸੌ ਬੰਦੇ ਨੂੰ ਬੁਲਾ ਲਿਆ ਉੱਥੇ, ਵੀ ਸੌ ਦੋ ਸੌ ਕੀ ਮੈਂ ਹਜ਼ਾਰਾਂ ਹੀ ਬੰਦੇ ਗਏ ਹੋਣੇ, ਤੁਹਾਨੂੰ ਪਤਾ ਹੀ ਐਮ ਐਲ ਏ ਉੱਥੇ ਕਿਹੜਾ ਇਕੱਲਾ ਜਾਂਦਾ ਹੈਗਾ, ਇੱਕ ਗੱਡੀ ਅੱਗੇ ਇੱਕ ਪਿੱਛੇ, ਤੇ ਮੈਂ ਵੀ ਦਸ ਬੰਦੇ ਉਹਦੇ ਨਾਲ ਹੁੰਦੇ ਨੇ ਹਨਾ, ਪੁਲਿਸ ਵਾਲੇ ਵੀ ਘੱਟੋ ਘੱਟ ਦਸ ਤੇ ਹੈ ਹੀ ਨੇ, ਤੇ ਗੱਡੀਆਂ ਘੁਮਾਓ ਤੇ ਜਾਂਦੇ ਵੀ ਉਹ ਤੂੰ ਵੀ ਮੈਂ ਕਈ ਵਾਰੀ ਐਂ ਨਹੀਂ ਕਰਦਾ ਵੀ ਜੋ ਅਸੀਂ ਕਹਿੰਦੇ ਕੇਜਰੀਵਾਲ ਨੂੰ ਚਪੇੜ ਪਤਾ ਨਹੀਂ ਕਿੱਦਾਂ ਮਾਰਦੇ, ਤੇ ਸਾਨੂੰ ਲੱਗਦਾ ਵੀ ਸਾਹਮਣੇ ਹੋਏ ਤੇ ਉਹਨੂੰ ਚਪੇੜ ਮਾਰ ਕੇ ਸਮਝਾਉਣ ਵਾਲਾ ਕੰਮ ਹੋ ਗਿਆ ਵੀ ਤੂੰ ਕਰਦਾ ਕੀ ਪਿਆ ਹੈਗਾ, ਵੀ ਤੈਨੂੰ ਸਿਆਣਾ ਕੌਣ ਕਹੇਗਾ, ਵੀ ਤੁਸੀਂ ਪਬਲਿਕ ਦੇ ਰਿਸੋਰਸਿਸ ਨੂੰ ਕਿੱਦਾਂ ਯੂਜ਼ ਕਰ ਰਹੇ ਹੈਗੇ ਹੋ।
ਹਾਂ ਹਾਂ ਹੂੰ ਬਿਲਕੁਲ। ਹੂੰ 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 ਬਿਲਕੁਲ। ਹੂੰ
ਤੇ ਇਹ ਸਾਰਿਆਂ ਨੂੰ ਸਮਝ ਲੱਗ ਰਹੀ ਹੈਗੀ ਹੈ ਨਾ।
ਹੂੰ
ਤੇ ਇਸੇ ਕਰਕੇ ਤੇ ਉਹ ਫਿਰ ਪੰਜਾਬੀਆਂ ਦੀ ਜਦੋਂ ਆਪਾਂ ਗੱਲ ਕਰਦੇ ਵੀ ਖੁਸ਼ ਕਿਉਂ ਹੈਗੇ ਨੇ ਆਮ ਆਦਮੀ ਪਾਰਟੀ ਦੇ ਹਾਰਨ ਤੇ, ਇਸੇ ਕਰਕੇ ਹੀ ਹੈਗੇ ਨੇ।
ਹੂੰ।
ਤੀਜਾ ਜਿਹੜਾ ਇਹਨਾਂ ਨੇ ਕੰਮ ਸਭ ਤੋਂ ਜ਼ਿਆਦਾ ਮਾੜਾ ਕੀਤਾ ਹੈਗਾ ਕਿ Punjab ਸਟੇਟ ਪਹਿਲਾਂ ਹੀ ਕਰਜ਼ੇ ਥੱਲੇ ਡੁੱਬਿਆ ਹੋਇਆ ਹੈਗਾ, ਜਿੰਨੇ ਇਹਨਾਂ ਨੇ ਰਿਸੋਰਸਿਸ ਉਹਦੇ ਯੂਜ਼ ਕੀਤੇ Punjab ਦੇ, ਠੀਕ ਹੈ।
ਹੂੰ
ਅਸੀਂ ਤੁਸੀਂ ਦੇਖੋ ਕਿ ਇੱਕ ਕੱਲ੍ਹ ਪਰਸੋਂ ਦੀ ਗੱਲ ਹੈਗੀ ਕਿ ਮੁੰਡੇ ਸੀ ਕਿਸੇ ਸਕੂਲ ਦੇ ਬੱਚੇ ਤੇ ਉਹ ਮਤਲਬ ਬਿਆਨ ਦੇ ਰਹੇ ਸੀ, ਉਹ ਕਹਿੰਦੇ ਜਦੋਂ ਭਗਵੰਤ ਮਾਨ ਨੇ ਆਉਣਾ ਹੁੰਦਾ ਤਾਂ ਪੂਰੇ ਏਅਰਪੋਰਟ ਭਰ ਜਾਂਦਾ ਹੈਗਾ ਵੀ ਆਪ ਹੀ ਉਹ ਪੋਸਟਰਾਂ ਨਾਲ ਲੱਗਿਆ ਹੋਇਆ ਹੈ ਨਾ, ਵੀ ਇੰਨੇ ਪੋਸਟਰ ਜਿਹੜੇ ਹੈਗੇ ਤੁਸੀਂ ਲਾ ਤੇ।
ਬਿਲਕੁਲ ਬਿਲਕੁਲ।
ਚਲੋ Punjab ਵਿੱਚ ਫਿਰ ਵੀ ਆਪਾਂ ਮੰਨਦੇ ਹੈਗੇ ਕਿ ਤੁਸੀਂ ਕੋਈ ਸਕੀਮ ਕੱਢੀ ਹੈ, ਕੋਈ ਪ੍ਰਮੋਸ਼ਨ ਕਰਨੀ ਹੈ, that's okay.
ਕੋਈ ਪ੍ਰਮੋਸ਼ਨ ਨਹੀਂ।
ਫਿਰ
ਮੈਂ Punjab 'ਚ ਸੀ ਤੇ ਭਗਵੰਤ ਮਾਨ ਸਾਹਿਬ ਨੇ ਯੋਗਾ ਕਰਨ ਆਉਣਾ ਸੀ ਤੇ ਤੁਸੀਂ ਯਕੀਨ ਨਹੀਂ ਕਰੋਗੇ ਕਿ ਚੱਪੇ ਚੱਪੇ ਤੇ ਕਿੱਡੇ ਕਿੱਡੇ ਪੋਸਟਰ ਲੱਗੇ ਸੀ।
ਹਾਂ ਹਾਂ ਤੇ ਫਿਰ ਉਹੀ ਹੈ।
ਹਾਂ।
ਤਾਂ ਤੁਸੀਂ ਮੈਂ ਭਗਵੰਤ ਮਾਨ ਨੂੰ ਜਿਹੜਾ ਹੈਗਾ ਕਿ ਇਹ ਚੀਜ਼ ਕਿਉਂ ਨਹੀਂ ਸਮਝ ਲੱਗਦੀ ਮੈਨੂੰ ਇੱਦਾਂ ਵੀ ਉਹ ਇੰਨਾ ਜ਼ਿਆਦਾ ਜਿਹੜਾ ਹੈਗਾ ਕਿ ਉਹਦੀ ਮੈਂ ਵੀ ਕਹਿ ਲਓ ਕਿ ਕੁਲਫੀ ਗਰਮਾ ਗਰਮ ਤੋਂ ਲੈ ਕੇ ਮੈਂ ਕੋਈ ਕੈਸਟ ਨਹੀਂ ਹੋਣੀ ਜਿਹੜੀ ਮੈਂ ਨਾ ਸੁਣੀ ਹੋਵੇ ਤੇ ਮਲਟੀਪਲ ਟਾਈਮਸ ਨਾ ਸੁਣੀ ਹੋਵੇ, ਕਿਉਂਕਿ ਆਪਾਂ ਡਰਾਈਵ ਕਰਦੇ ਸੀ, ਲੈ ਲਈ ਭਗਵੰਤ ਮਾਨ ਦੀ ਜੇ ਕੈਸਟ ਆਈ ਸੀ ਨਵੀਂ ਲੈ ਲਓ ਤਾਂ ਦੋ ਚਾਰ ਵਾਰੀ ਤਾਂ ਸੁਣ ਹੀ ਲੈਂਦੇ ਹੁੰਦੇ ਸੀ, ਕਦੇ ਜਾਂਦੇ ਵਾਰੀ ਆਉਂਦੇ ਵਾਰੀ, ਹੈ ਨਾ।
ਹੂੰ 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 ਬਿਲਕੁਲ, ਹਾਂ। ਹੂੰ
ਵੀ ਇੰਨਾ ਜ਼ਿਆਦਾ ਉਹ ਵੀ ਉਹ ਕਟਾਕਸ਼ ਕਰਦਾ ਸੀ ਜਿਹੜਾ ਹੈਗਾ ਲੋਕਾਂ ਦੇ ਉੱਤੇ, ਉਹ ਆਪ ਹੀ ਉਹ ਚੀਜ਼ ਬਣ ਗਿਆ ਹੈਗਾ, ਠੀਕ ਹੈ। ਦੂਜੀ ਗੱਲ ਉਹਨਾਂ ਨੇ ਜਿਹੜਾ ਬਾਹਰ ਜਾ ਕੇ ਵੀ ਕੰਨੜਾ ਦੇ ਵਿੱਚ, ਕੇਰਲਾ ਦੇ ਵਿੱਚ ਜਾ ਜਾ ਕੇ ਉੱਥੇ ਇਸ਼ਤਿਹਾਰ ਦਿੱਤੇ, ਠੀਕ ਹੈ, ਵੀ ਅਸੀਂ ਜੀ ਨੈਸ਼ਨਲ ਪਾਰਟੀ ਬਣਨਾ ਚਾਹੁੰਦੇ ਹਾਂ, ਵੀ ਉਹਨਾਂ ਲਾਲਚ ਮਤਲਬ ਕਿ ਇੰਟੈਂਸ਼ਨ ਦੇਖੋ ਨਾ, ਇੰਟੈਂਸ਼ਨ ਇਹ ਨਹੀਂ ਹੈਗੀ ਕਿ ਤੁਸੀਂ ਕੋਈ ਚੰਗੀ ਚੀਜ਼ ਪ੍ਰਮੋਟ ਕਰਨਾ ਚਾਹੁੰਦੇ ਹੋ ਤੇ ਕਰੋੜਾਂ ਜਿਹੜਾ ਪਹਿਲਾਂ ਹੀ ਕਰਜ਼ਾਈ ਹੈਗਾ ਸਟੇਟ, ਉਹਦੀਆਂ ਤੁਸੀਂ ਜਿਹੜੇ ਹੈਗੇ ਕਿ ਕਰੋੜਾਂ ਰੁਪਈਏ ਜਿਹੜੇ ਹੈਗੇ ਕਿ ਬਾਹਰ ਬਰਬਾਦ ਕਰ ਰਹੇ ਹੈਗੇ ਹੋ।
ਹੂੰ ਹੂੰ
ਤੁਸੀਂ ਪੰਜਾਬੀਆਂ ਨੂੰ ਦੱਸਣਾ ਨਾ ਆਪਣੀ ਪਰਫਾਰਮੈਂਸ, ਜੋ ਤੁਸੀਂ ਬਾਹਰ ਦੱਸਦੇ ਹੋ that ਮੀਨ ਤੁਸੀਂ ਆਪਣੀ ਮਸ਼ਹੂਰੀ ਕਰਨਾ ਚਾਹੁੰਦੇ ਹੋ, ਤੇ Punjab ਦੇ ਟੈਕਸ ਪੇਅਰਸ ਦਾ ਪੈਸਾ ਤੁਹਾਡੀ ਪਾਰਟੀ ਦੀ ਮਸ਼ਹੂਰੀ ਵਾਸਤੇ ਕਿਉਂ ਵਰਤਿਆ ਜਾ ਰਿਹਾ ਹੈਗਾ?
ਬਿਲਕੁਲ। ਹੂੰ ਹੂੰ ਹੂੰ
ਇਹ ਸਮਝ ਸਾਰਿਆਂ ਨੂੰ ਲੱਗ ਰਹੀ ਹੈਗੀ ਹੈ ਨਾ, ਠੀਕ ਹੈ। ਤੁਸੀਂ ਬੇਸ਼ਰਮੀ ਕਰ ਲਈ ਹੈਗੀ ਆ ਵੀ ਨਹੀਂ ਜੀ ਕਰਨਾਟਕਾ ਵਾਲਿਆਂ ਨੂੰ ਕਿਉਂ ਨਾ, ਹੁਣ ਭਗਵੰਤ ਮਾਨ ਵੀ ਐਂ ਬਿਆਨ ਦੇਗਾ, ਲੈ ਜੋ ਪਰਫਾਰਮੈਂਸ ਕਰ ਰਹੀ ਹੈਗੀ ਹੈ ਜੀ Punjab ਗਵਰਨਮੈਂਟ, ਕਰਨਾਟਕਾ ਵਾਲਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ, ਉਹ ਕਰਨਾਟਕਾ ਵਾਲਿਆਂ ਦੇ ਮਾਮੇ ਲੱਗਦੇ ਹੈਗੇ, ਤੂੰ ਉਹਨਾਂ ਨੂੰ ਕੀ ਦੱਸਣਾ ਹੈਗਾ ਵੀ ਤੁਸੀਂ ਹਰ ਗੱਲ ਨੂੰ ਜਸਟੀਫਾਈ ਕਰੀ ਜਾਓਗੇ।
ਹੂੰ
ਫਿਰ ਮੰਨ ਲਓ ਜੀ ਜੇ ਕੇਜਰੀਵਾਲ ਨੇ ਕਿਤੇ ਜਾਣਾ ਹੋਏਗਾ ਤਾਂ ਭਗਵੰਤ ਮਾਨ ਹਵਾਈ ਆਪਣਾ ਲੈ ਕੇ ਜਹਾਜ਼ ਪਹਿਲਾਂ ਦਿੱਲੀ ਜਾਏਗਾ, ਦਿੱਲੀ ਉਹਨੂੰ ਬਿਠਾ ਕੇ ਤੇ ਫਿਰ ਉੱਧਰ ਜਾਏਗਾ ਨਾਲ।
ਹੂੰ
ਕਿੰਨਾ ਮਿਸਯੂਜ਼ ਜਿਹੜਾ ਹੈਗਾ ਕਿ ਉਹਨੇ ਜਹਾਜ਼ ਨੂੰ ਕੀਤਾ ਹੈਗਾ। ਤਾਂ ਕਹਿਣੀ ਕਰਨੀ ਦਾ ਜਿਹੜਾ ਸੀ ਮਤਲਬ ਇੰਨਾ ਜ਼ਿਆਦਾ ਫਰਕ ਆ ਗਿਆ ਨਾ। ਤੁਸੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਕਿ ਦੂਜੀਆਂ ਪਾਰਟੀਆਂ ਵੀ ਕਰਦੀਆਂ, ਪਰ ਦੂਜੀਆਂ ਪਾਰਟੀਆਂ ਡਿਕਲੇਅਰ ਹੀ ਬਦਨਾਮ ਹੈਗੀਆਂ ਨਾ ਕਿ ਉਹ ਪੈਸਾ ਲੋਕਾਂ ਦਾ ਲੁਟਾਉਂਦੇ ਨੇ।
ਹੂੰ ਆਹ
ਤੁਸੀਂ ਤੇ ਮੈਂ ਚੇਂਜ ਵਾਸਤੇ ਆਏ ਸੀ ਨਾ, ਮੈਂ ਐਕਸਪੈਕਟੇਸ਼ਨ ਕੀ ਸੀ ਨਾ ਤੁਹਾਡੀ, ਲੋਕਾਂ ਨੇ ਤੁਹਾਨੂੰ ਕੋਈ ਕਸਰ ਛੱਡੀ ਨਹੀਂ ਹੈਗੀ ਵੀ ਲੋਕਾਂ ਨੇ ਕਿਹਾ ਵੀ ਲਓ ਜੀ ਖੁੱਲ੍ਹੇ ਤੁਹਾਨੂੰ ਵੀ ਗੱਫੇ ਦੇ ਦਿੱਤੇ ਐਮ ਐਲ ਏ ਹਾਂ ਸੀਟਾਂ ਦੇ ਜਿਤਾਤੇ ਤੁਹਾਨੂੰ, ਪਰ ਤੁਸੀਂ ਕੀ ਕੀਤਾ ਹੈਗਾ?
ਹੂੰ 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 ਬਿਲਕੁਲ।
ਹੁਣ ਗੱਲ ਕੀ ਹੁੰਦੀ ਹੈ ਕਿ ਭਗਵੰਤ ਮਾਨ ਦਾ ਤੇ ਮੈਂ ਕਹਿੰਦਾ ਹੈਗਾ ਕਿ ਉਹ ਸਾਰੇ ਲੈਕਚਰ ਉਹਨਾਂ ਦੇ ਮੈਨੂੰ ਯਾਦ ਨੇ, ਯਾਦ ਇਸ ਕਰਕੇ ਨੇ ਕਿ ਸੇਮ ਹੀ ਹੁੰਦੇ, ਵੀ ਚੁਟਕਲੇ ਸੇਮ ਹੀ ਸੁਣਾਣੇ, ਸੇਮ ਹੀ ਗੱਲਾਂ ਸੁਣਾਈ ਜਾਣੀਆਂ, ਹਰ ਸਟੇਜ ਤੇ ਸੇਮ ਹੀ ਹੈਗੀਆਂ, ਸਾਰੇ ਲੋਕਾਂ ਨੂੰ ਯਾਦ ਹੋ ਗਈਆਂ ਉਹਦੀਆਂ ਗੱਲਾਂ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਠੀਕ ਹੈ, ਤੇ ਉਹ ਮਤਲਬ ਕਿ ਤੁਸੀਂ ਵਿਜ਼ਨ ਕੀ ਲੈ ਕੇ ਆਏ ਹੋ?
ਹੂੰ।
ਠੀਕ ਹੈ, ਇਹ ਨਹੀਂ ਹੈਗਾ ਕਿ ਸਰਕਾਰੀ ਜੋਬਾਂ ਦੇ ਦਿੱਤੀਆਂ, ਸਰਕਾਰ ਕੱਢ ਦੋ ਸਰਕਾਰੀ ਜੋਬਾਂ, ਪਟਵਾਰੀ ਰੱਖ ਲਏ ਜੀ, ਹਜ਼ਾਰ ਰੱਖ ਲਏ, ਤਨਖਾਹਾਂ ਜੇ ਦੇਣੇ ਪੈਣੀ ਉਦੋਂ ਪਤਾ ਲੱਗਣਾ ਨਾ, ਫਿਰ ਉਹ ਕਰਜ਼ਾ ਚੱਕ ਲਿਓ।
ਬਿਲਕੁਲ। ਹੂੰ।
ਤੁਸੀਂ ਵਿਜ਼ਨ ਕੀ ਲੈ ਕੇ ਆਏ Punjab ਦੇ ਵਿੱਚ? ਤੁਸੀਂ ਮਤਲਬ ਕ- ਤੁਸੀਂ ਜਿਹੜੇ ਮੰਨ ਲਓ ਜਿਵੇਂ ਆਪਾਂ ਹੁਣ ਗੱਲ ਕਰਦੇ ਹੈਗੇ ਕਿ ਅਮਰੀਕਾ ਤੋਂ ਬੰਦੇ ਮੋੜੇ ਹੈਗੇ ਨੇ, ਉਹ ਪੰਜਾਹ ਪੰਜਾਹ ਲੱਖ ਲਾ ਕੇ ਆਏ, ਚਾਲੀ ਚਾਲੀ ਲੱਖ ਲਾ ਕੇ ਆਏ, ਤੁਸੀਂ ਕੋਈ ਇਨੀਸ਼ੀਏਟਿਵ ਹੀ ਲੈ ਲਓ।
ਹੂੰ। ਹੂੰ। ਬਿਲਕੁਲ।
ਠੀਕ ਹੈ, ਤੁਸੀਂ ਵੀ ਦਸ ਲੱਖ ਗਵਰਨਮੈਂਟ ਤੁਹਾਨੂੰ ਦਿੰਦੀ ਹੈਗੀ ਆ, ਅਸੀਂ ਬੰਦੇ ਨੂੰ ਟ੍ਰੇਨਡ ਕਰਦੇ ਹੈਗੇ ਆ।
ਹੂੰ। ਨੌਕਰੀਆਂ ਦੇ ਦਿਓ ਨਾ ਬੱਚਿਆਂ ਨੂੰ।
ਤੁਸੀਂ ਨਹੀਂ, ਨੌਕਰੀਆਂ ਨਾ ਵੀ ਦੇਣ, ਨੌਕਰੀਆਂ ਜਨਰੇਟ ਕਰਨ ਵਾਲੇ ਬਣ ਸਕਦੇ ਹੈਗੇ ਨੇ।
ਹੂੰ। ਹਾਂ, ਬਿਲਕੁਲ।
ਤੁਸੀਂ ਸਾਰੇ ਬੱਚੇ ਜੇ ਇੱਥੇ ਆ ਕੇ ਤੇ ਬਿਜ਼ਨਸ ਕਰਦੇ ਹੀ ਆ ਨਾ ਲੋਕੀ, ਤਾਂ ਉੱਥੇ ਵੀ ਉਹਨਾਂ ਨੂੰ ਕਿਹਾ ਜਾ ਸਕਦਾ ਹੈਗਾ ਕਿ ਤੁਸੀਂ ਇੱਦਾਂ ਕਰੋ ਵੀ ਆਹ ਟ੍ਰੇਡ ਸਿੱਖ ਲਓ, ਆਹ ਜਿਹੜਾ ਵੀ ਮ- ਤੁਸੀਂ ਸਮਝ ਜੀ ਅੱਜ ਵੀ ਜੇ ਗਵਰਨਮੈਂਟ ਤੇ ਕਹਿ ਦੇ ਨਾ ਵੀ ਠੀਕ ਆ, ਅਸੀਂ ਵੀਹ ਪੱਚੀ ਲੱਖ ਗਵਰਨਮੈਂਟ ਦੇਗੀ ਤੁਹਾਨੂੰ, ਇੰਟਰਸਟ ਫ੍ਰੀ ਦੇਗੀ, ਤਾਂ ਤੁਸੀਂ ਜਿਹੜਾ ਹੈਗਾ ਕਿ ਅਗਰ ਤੁਹਾਡੇ ਕੋਲ ਕੋਈ ਤੁਸੀਂ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੈਗੇ ਹੋ ਤਾਂ ਤੁਸੀਂ ਕਰੋ, ਤੇ ਹਜ਼ਾਰਾਂ ਹੀ ਲੋਕੀ ਆ ਜਾਣਗੇ।
ਹੂੰ, ਹੂੰ, ਹੂੰ। ਹੂੰ। ਹੂੰ, ਹੂੰ। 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 ਹੂੰ।
ਠੀਕ ਹੈ, ਉਹਨਾਂ ਨੂੰ ਫੰਡਸ ਚਾਹੀਦੇ ਹੁੰਦੇ ਹੈਗੇ ਨੇ, ਠੀਕ ਹੈ, ਕੁਛ ਉਹਨਾਂ ਨੂੰ ਜਿਵੇਂ ਕਹਿੰਦੇ ਆਪਾਂ ਵਰਕਿੰਗ ਕੈਪੀਟਲ ਚਾਹੀਦੀ ਹੁੰਦੀ ਹੈਗੀ ਆ, ਠੀਕ ਹੈ, ਕਿਸੇ ਨੂੰ ਪੰਜ ਦੇ ਸਕਦੇ ਹੋ, ਕਿਸੇ ਨੂੰ ਦਸ ਦੇ ਸਕਦੇ ਹੋ, ਕਿਸੇ ਨੂੰ ਵੀਹ ਲੱਖ ਦੇ ਸਕਦੇ ਹੈਗੇ ਹੋ।
ਹੂੰ, ਹੂੰ, ਹੂੰ। ਹੂੰ। ਬਿਲਕੁਲ। ਹੂੰ।
ਉਹ ਆਪ ਵੀ ਕੰਮ ਕਰੇਗਾ, ਉਹਦੇ ਘਰ ਦੇ ਵੀ ਉੱਥੇ ਕੰਮ ਕਰਨਗੇ, ਉਹ ਦੋ ਚਾਰ ਬੰਦਿਆਂ ਨੂੰ ਰੁਜ਼ਗਾਰ ਵੀ ਦੇ ਦੇਗਾ, ਉਹਦੇ ਨਾਲ ਹੋਰ ਇੰਟਰਸਟ ਵੀ ਲੱਗ ਜਾਏਗੀ ਛੋਟੀਆਂ ਛੋਟੀਆਂ ਚੀਜ਼ਾਂ ਦੀ।
ਹੂੰ। ਹੂੰ।
ਤੇ ਇਹ ਥੋੜ੍ਹਾ ਜਿਹਾ ਸਕੋਪ, ਮੈਂ ਤਾਂ ਕਹਿੰਦਾ ਉੱਥੇ ਕੋਈ ਪਰੌਂਠਿਆਂ ਦੀ ਰੇਹੜੀ ਲਾ ਲੈਂਦਾ ਬੰਦਾ, ਉਹ ਨਹੀਂ ਭੁੱਖਾ ਮਰਦਾ, ਕਿਉਂਕਿ ਆਬਾਦੀ ਇੰਨੀ ਜ਼ਿਆਦਾ ਹੈਗੀ ਆ।
ਹੂੰ, ਹੂੰ। ਹੂੰ, ਹੂੰ, ਹੂੰ।
ਠੀਕ ਹੈ, ਕੋਈ ਵੀ ਚੀਜ਼ ਤੁਸੀਂ ਇੱਥੇ ਕਰ ਸਕਦੇ ਹੈਗੇ ਹੋ ਵੀ ਕੁਛ ਵਿਜ਼ਨ ਤੇ ਲੈ ਕੇ ਆਓ ਨਾ ਤੁਸੀਂ।
ਹੂੰ। ਹੂੰ।
ਨੌਕਰੀਆਂ ਨਹੀਂ ਦਿੱਤੀਆਂ ਜਾ ਸਕਦੀਆਂ ਸਰਕਾਰੀਆਂ ਨੂੰ, ਔਰ ਨੌਕਰੀ ਕਰਨੀ ਵੀ ਨਹੀਂ ਚਾਹੀਦੀ। ਠੀਕ ਹੈ, ਨੌਕਰੀ ਜਿਹੜੀ ਹੈਗੀ ਵੀ ਕਰਨੀ ਵੀ ਨਹੀਂ ਚਾਹੀਦੀ। ਨੌਕਰੀ ਹੁੰਦੀ ਹੈਗੀ, ਮੇਰਾ ਮੰਨਣਾ ਇਹ ਹੁੰਦਾ ਵੀ ਜਿਹਨੂੰ ਬੰਦੇ ਨੂੰ ਕੁਛ ਨਹੀਂ ਮਿਲਦਾ ਹੈਗਾ ਵੀ ਨੌਕਰੀ ਕਰ ਲੈਂਦਾ ਹੈਗਾ, ਚਲੋ ਠੀਕ ਆ, ਪਰ ਜੇ ਤੁਸੀਂ ਨੌਕਰੀ ਪੈਦਾ ਕਰਨ ਵਾਲੇ ਪੈਦਾ ਕਰ ਲਓ, ਠੀਕ ਹੈ, ਉਹਨਾਂ ਨੂੰ ਟ੍ਰੇਨਿੰਗ ਦੇ ਦੇ, ਤੇ ਉਹਦੇ ਨਾਲ ਜਿਹੜਾ ਹੈਗਾ ਕਿ ਜ਼ਿਆਦਾ Punjab ਦਾ ਜਿਹੜਾ ਹੈਗਾ ਕਿ ਆਪਾਂ ਭਲਾ ਕਰ ਸਕਦੇ ਹੈਗੇ ਆ, ਬਜਾਏ ਕਿ ਆਪਾਂ ਚੁਟਕਲੇਬਾਜ਼ੀ ਕਰਦੇ ਰਹੀਏ ਜਾਂ ਪੁਰਾਣਿਆਂ ਨੂੰ ਗਾਲਾਂ ਕੱਢਦੇ ਰਹੀਏ, ਉਹਦੇ ਨਾਲ ਤਾਂ ਕੁਛ ਨਹੀਂ ਹੋਣਾ ਹੈਗਾ।
ਹੂੰ, ਹੂੰ। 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 ਹੂੰ, ਹੂੰ। ਪਰ ਐਤਕੀ ਚੁਟਕਲਾ ਸੁਣਾਇਆ ਨਹੀਂ, ਜਦੋਂ ਦਿੱਲੀ ਵਾਲੀ ਮੀਟਿੰਗ ਚੋਂ ਬਾਹਰ ਆਏ ਨਾ, ਤੇ ਉਦੋਂ ਚੁਟਕਲਾ ਕੋਈ ਆਇਆ ਨਹੀਂ।
ਹਾਂ,
ਤੇ ਸੁਨੀਲ ਸੁਨੀਲ ਜਾਖੜ ਨੇ ਇਹ ਗੱਲ ਵੀ ਚੁੱਕੀ, ਐਕਸ ਤੇ ਉਹਨਾਂ ਨੇ ਪੋਸਟ ਕੀਤੀ ਵੀ ਇਹਨਾਂ ਨੂੰ ਆਪਣੇ ਭਵਿੱਖ ਦੀ ਚਿੰਤਾ ਸਤਾਉਣ ਲੱਗ ਪਈ ਆ, ਇਹਨਾਂ ਦੇ ਸੁਰ ਜਿਹੜੇ ਨੇ ਹੁਣ ਭਗਵੰਤ ਮਾਨ ਦੇ ਬਦਲ ਗਏ ਨੇ।
ਜੋ ਬਾਡੀ ਲੈਂਗੁਏਜ ਤੇ ਪਤਾ ਲੱਗ ਜਾਂਦਾ ਹੈਗਾ।
ਸੁਨੀਲ ਜਾਖੜ ਇੱਕ ਸਿਆਣੇ ਸਿਆਸਤਦਾਨ ਨੇ, ਜਦੋਂ ਉਹ ਗੱਲ ਕਰਦੇ ਨੇ ਤੇ ਸਾਡੇ ਵਰਗੇ ਸੋਚਦੇ ਵੀ ਨੇ ਬਹਿ ਕੇ।
ਨਹੀਂ ਸੋਚਦੇ ਹੈਗੇ ਨਾ, ਈਵਨ ਕਿ ਜਿਹੜਾ ਨਾਲ ਆਪਣੇ ਅ, ਉਹਨਾਂ ਦੇ ਪ੍ਰਧਾਨ ਸਾਹਿਬ ਖੜੇ ਸੀ ਤੇ ਉਹਨਾਂ ਦੀ ਬਾਡੀ ਲੈਂਗੁਏਜ ਤੇ ਪਤਾ ਲੱਗ ਜਾਂਦਾ ਹੈਗਾ ਕਿ ਉਹ ਐਦਾਂ ਨਹੀਂ ਖੜਾ ਹੈਗਾ ਕਿ ਮੇਰਾ ਚੀਫ ਮਿਨਿਸਟਰ ਬੋਲ ਰਿਹਾ ਹੈਗਾ ਤੇ ਮੈਂ ਵੀ ਉਸ ਹਿਸਾਬ ਉਸ ਪੋਜ਼ 'ਚ ਖੜਾ ਹੋਵਾਂ।
ਹੂੰ। ਹੂੰ। ਬਿਲਕੁਲ।
ਉਹਦੇ ਆਪਣਾ ਬਸ ਐਂ ਕਰਕੇ ਤੇ ਇੱਦਾਂ ਕਰਕੇ ਤੇ ਮਤਲਬ ਉਹ ਖੜਾ ਹੋਇਆ ਹੈਗਾ, ਕਿ ਉਹ ਸਾਰੀਆਂ ਚੀਜ਼ਾਂ ਇੰਡੀਕੇਟ ਕਰਦੀਆਂ ਹੈਗੀਆਂ।
ਹੂੰ, ਹੂੰ, ਹੂੰ। ਹੂੰ।
ਠੀਕ ਹੈ, ਇੱਕ ਪਰਸੈਪਸ਼ਨ ਹੁੰਦੀ ਹੈਗੀ ਆ ਵੀ ਉਹ ਜੇ ਤੁਸੀਂ that means ਕਿ ਵੈ- ਉਹੀ ਕਿਹਾ ਨਾ ਵੀ ਸਾਰਾ ਕੁਝ ਡਿਲੂਟ ਹੋ ਰਿਹਾ ਹੈਗਾ, ਸੋਲਿਡ ਤਾਂ ਕੁਝ ਹੋ ਨਹੀਂ ਰਿਹਾ ਹੈਗਾ ਨਾ, ਵੀ ਇੱਕ ਸ- ਇੱਕ ਹੋਵੇ ਵੀ ਜਿਹਨੂੰ ਤੁਸੀਂ ਜ਼ਿੰਮੇਵਾਰੀ ਦਿੱਤੀ ਹੈ ਭਗਵੰਤ ਮਾਨ ਨੂੰ, ਜੇ ਦੇਸੀ ਰਿਹਾ ਤਾਂ ਉਹ ਕਿਉਂ ਪਰਫਾਰਮ ਕਰੇਗਾ?
ਹੂੰ। ਹੂੰ। ਬਿਲਕੁਲ।
ਪਿੱਛੇ ਜਦੋਂ ਮਤਲਬ ਉੱਥੇ ਇਲੈਕਸ਼ਨ ਸੀ, ਬਾਈ ਇਲੈਕਸ਼ਨ ਸੀ, ਉਦੋਂ ਜਾ ਕੇ ਉਹ ਮਤਲਬ ਐਡਮਿਟ ਹੋ ਗਿਆ ਸੀ।
ਹੂੰ, ਹੂੰ, ਹੂੰ।
ਠੀਕ ਹੈ, ਹੁਣ ਉਹ ਐਡਮਿਟ ਹੀ ਰਿਹਾ ਉਹ ਤੇ ਬੈਠਾ ਸੀ।
ਹੂੰ।
ਹਾਲਾਂਕਿ ਪ੍ਰਗਟ ਸਿੰਘ ਉਹਨਾਂ ਨੇ ਉੱਥੇ ਜਾ ਕੇ ਉਹਨੂੰ ਮਿਲਿਆ ਵੀ ਸੀ ਤੇ ਉਹਨੇ ਮੈਂ ਵੀ ਉਹ ਇਸ਼ਾਰਿਆਂ ਇਸ਼ਾਰਿਆਂ 'ਚ ਦੱਸਿਆ ਵੀ ਹੈਗਾ ਵੀ ਦੁਖੀ ਹੈਗਾ ਭਗਵੰਤ ਮਾਨ ਵੀ ਦੁਖੀ ਆ, ਵੀ ਕੇਜਰੀਵਾਲ ਤੋਂ ਦੁਖੀ ਹੈਗਾ, ਵੀ ਸਾਰਾ ਕੁਛ ਹੀ ਜਿਹੜਾ ਉਹਦੇ ਕੋਲ ਹੀ ਦਿੱਲੀ 'ਚ ਹੀ ਹੈਗਾ ਕੰਟਰੋਲ। ਅਗਲਾ ਕਹਿੰਦਾ ਮੈਂ ਕਰਾਂਗੀ, ਵੀ ਜਦੋਂ ਅਫਸਰ ਹੀ, ਮੈਂ ਇਹੋ ਹੀ ਕਹਿਣਾ, ਅਫਸਰ ਹੁਣ ਕਿੱਥੇ ਕਿੱਥੇ ਜਾਏਗਾ?
ਹੂੰ
ਮੰਨ ਲਓ ਅਫਸਰ ਹੁਣ ਦਿੱਲੀ ਜਾ ਕੇ ਉਹਨਾਂ ਦੀ ਸੁਣੇਗਾ ਕਿ ਭਗਵੰਤ ਮੁੜ ਕੇ ਆ ਕੇ ਭਗਵੰਤ ਮਾਨ ਥੋੜ੍ਹਾ ਦੱਸੇਗਾ ਕਿ ਮੈਨੂੰ ਉਹਨਾਂ ਨੇ ਐਂ ਕਿਹਾ ਹੈਗਾ।
ਬਿਲਕੁਲ।
ਜਦੋਂ ਭਗਵੰਤ ਮਾਨ ਉਹਨੂੰ ਕੋਈ ਕੰਮ ਕਹੇਗਾ, ਉਹ ਕਹੇਗਾ ਕਿ ਨਹੀਂ, ਮੈਨੂੰ ਦਿੱਲੀ ਵਾਲਿਆਂ ਨੇ ਇਹ ਕਿਹਾ, ਉਦੋਂ ਕਹੇਗਾ, ਜਦ ਕਿ ਉਹਦੇ ਨਾਲ ਆ ਕੇ ਡਿਸਕਸ ਨਹੀਂ ਕਰੇਗਾ।
ਹੂੰ ਹੂੰ
ਹੁਣ ਵੀ ਜੇ ਤੁਸੀਂ ਦੇਖੋ ਕਿ ਇੰਨੀ ਬੇਸ਼ਰਮੀ ਦੀ ਹੱਦ ਹੈਗੀ ਆ ਕਿ ਹੁਣ ਉਹਨਾਂ ਦੀ ਕੈਬਨਿਟ ਮੀਟਿੰਗ ਸੀ Punjab ਗੌਰਮੈਂਟ ਦੀ, ਠੀਕ ਹੈ।
ਜੀ।
ਹੁਣ ਜੀ ਆ ਲਓ ਜੀ ਤੁਸੀਂ, ਮੈਂ ਤਾਂ ਹੀ ਮੈਂ ਫੇਸਬੁੱਕ ਦੇ ਉੱਤੇ ਲਿਖਿਆ ਕਿ ਬੰਧੂਆ ਮਜ਼ਦੂਰ ਸਮਝੇ ਹੋਏ ਇਹਨਾਂ ਨੇ, ਹਨਾ, ਵੀ ਤੁਸੀਂ ਆ ਜਾਓ, ਵੀ ਤੁਸੀਂ ਅੱਗੋਂ ਕੁਐਸਚਨ ਨਹੀਂ ਕਰ ਸਕਦੇ ਵੀ ਸਾਡੀ ਤੇ ਜੀ ਕੈਬਨਿਟ ਮੀਟਿੰਗ ਅਸੀਂ ਰੱਖੀ ਹੋਈ ਹੈ।
ਹੂੰ ਬਿਲਕੁਲ। ਹੂੰ
ਨਹੀਂ, ਕੈਬਨਿਟ ਮੀਟਿੰਗ ਕੈਂਸਲ ਕਰ ਦਿਓ, ਦਿੱਲੀ ਆ ਜਾਓ ਜੀ, ਚਲੋ ਜੀ ਸਾਰੇ ਜੀ ਜਾਈ ਜਾਓ।
ਔਰ ਚਾਰ ਮਹੀਨਿਆਂ ਬਾਅਦ ਮੀਟਿੰਗ ਹੋਣੀ ਸੀ, ਵੱਡੀ ਗੱਲ ਇਹ ਹੈ।
ਹਾਂ, ਤੇ ਤੁਸੀਂ ਦੇਖੋ ਨਾ, ਜੇ ਹੁਣ ਤੁਸੀਂ ਜੇ ਇਦਾਂ ਦਾ ਬਿਹੇਵ ਕਰੋਗੇ ਤੇ ਪੰਜਾਬੀ ਤੇ ਫਿਰ ਰਿਐਕਟ ਕਰਨਗੇ ਨਾ।
ਹੂੰ
ਪੰਜਾਬੀ ਤੇ ਉਹੀ ਕਿਹਾ ਨਾ ਵੀ ਜੇ ਉਹ ਤੇ ਸਾਹਮਣੇ ਖੁੱਲ੍ਹ ਕੇ ਰਹਿੰਦੇ ਹੈਗੇ, ਆਊਟਸਪੋਕਨ ਹੈਗੇ ਨੇ, ਉਹਨਾਂ ਨੇ ਲਿਹਾਜ਼ ਜਾਂ ਕੋਈ ਗੋਲਮੋਲ ਗੱਲ ਤੇ ਕਰਨੀ ਨਹੀਂ ਹੈਗੀ ਉਹ ਤੇ।
ਬਿਲਕੁਲ। ਹੂੰ ਨਾਲੇ ਉਹ ਤਿੰਨ ਸਾਲਾਂ ਤੋਂ ਇਹਨਾਂ ਦਾ ਮੂੰਹ ਦੇਖਣ ਡਏ ਜੀ। ਮਾਰਚ ਦੋ ਹਜ਼ਾਰ ਬਾਈ ਚ ਸੱਤਾ ਚ ਆਏ ਤੇ ਦੋ ਹਜ਼ਾਰ ਪੰਜੀ ਦੀ ਫਰਵਰੀ ਲੰਘ ਰਹੀ ਹੈ।
ਹਾਂ
ਤਿੰਨ ਸਾਲ ਤੋਂ ਇਹਨਾਂ ਦੇ ਮੂੰਹ ਵੱਲ ਦੇਖ ਰਹੇ ਹੋ, ਬਦਲਾਅ ਲੱਭ ਰਹੇ ਨੇ ਵੀ ਜਿਹੜਾ ਨਾਅਰਾ ਇਹ ਲਾ ਕੇ ਆਏ ਸੀ ਉਹ ਕਿੱਥੇ ਹੈ। ਦੋ ਸਾਲ ਮਗਰ ਰਹਿ ਗਏ ਨੇ, ਕੀ ਕੁਝ ਕਰ ਸਕਣਗੇ, ਨਹੀਂ ਕਰ ਸਕਣਗੇ, ਇਹ ਵੀ ਸਮਝ ਰਹੇ ਨੇ ਪੰਜਾਬੀ।
ਹਾਂ ਦੂਜੀ ਗੱਲ ਕੀ ਹੈਗੀ ਕਿ ਜਿਹੜੇ ਨਾ ਇਹ ਦਿੱਲੀ ਦੇ ਵਿੱਚ ਵੀ ਤੁਸੀਂ ਦੇਖੋ ਨਾ, ਗੱਲ ਕੀ ਆਉਂਦੀ, ਅਸੀਂ ਸਕੂਲ ਬਣਾਤੇ, ਅਸੀਂ ਮੁਹੱਲਾ ਕਲੀਨਿਕ ਬਣਾਤੇ, ਸਕੂਲ ਬਣਾਤੇ ਜੀ, ਮੁਹੱਲਾ ਕਲੀਨਿਕ ਬਣਾਤੇ, ਉਹੀ ਰਾਗ ਫੜਿਆ ਇਹਨਾਂ ਨੇ।
ਹੂੰ ਬਿਲਕੁਲ।
ਠੀਕ ਹੈ, ਉਹ ਜਿਵੇਂ ਅਹਿਸਾਨ ਕਰ ਦਿੱਤਾ ਹੁੰਦਾ।
ਹੂੰ
ਠੀਕ ਹੈ, ਵੀ ਤੁਸੀਂ ਉੱਥੇ ਦਿੱਲੀ ਦੇ ਵਿੱਚ ਵੀ ਤਾਂ ਲੋਕੀ ਰਹਿੰਦੇ ਨੇ, ਉਹਨਾਂ ਦੀ ਕਦੇ ਰੁਜ਼ਗਾਰ ਦਾ ਵੀ ਤਾਂ ਕੋਈ ਜ਼ਿਕਰ ਕਰ ਲਿਆ ਕਰੋ।
ਹੂੰ ਹੂੰ ਹੂੰ
ਉੱਥੇ ਵੀ ਕਿਹੜਾ ਵਿਜ਼ਨ ਆਇਆ ਤੁਸੀਂ ਦੱਸੋ ਨਾ।
ਬਿਲਕੁਲ।
ਭਾਈ ਜੀ ਬੱਸਾਂ 'ਚ ਫਸਲ ਸਫ਼ਰ ਫਰੀ ਕਰ ਦਿੱਤਾ ਜੀ, ਅਸੀਂ ਜੀ ਬਿਜਲੀ ਮਾਫ ਕਰ ਦਿੱਤੀ ਜੀ, ਪਾਣੀ ਦੇ ਵੀ ਮਾਫ ਕਰ ਦਿੱਤੇ ਜੀ।
ਹੂੰ ਬਿਲਕੁਲ। ਹੂੰ
ਤੇ ਲੋਕਾਂ ਨੂੰ ਕਮਾਣੀ ਕਿੱਥੇ, ਰੋਟੀ ਕਿੱਥੋਂ ਕਮਾਣੀ ਹੈਗੀ? ਐਡੇ ਵੱਡੇ ਸ਼ਹਿਰ ਦੇ ਵਿੱਚ ਰਹਿੰਦੇ, ਇੰਨੀ ਮਹਿੰਗਾਈ ਰਹਿੰਦੀ, ਉਹਦਾ ਕੀ ਕੀਤਾ ਹੈਗਾ?
ਹੂੰ ਨਹੀਂ, ਮੁਹੱਲਾ ਕਲੀਨਿਕਾਂ ਨੇ ਦੋ ਵਾਰੀ ਸਰਕਾਰ ਬਣਾ ਤੀ, ਬਸ ਠੀਕ, ਹੁਣ ਮੁਹੱਲਾ ਕਲੀਨਿਕ ਉਹਨਾਂ ਦਾ ਢਿੱਡ ਨਹੀਂ ਭਰ ਸਕਦੇ, ਉਹਨਾਂ ਨੇ ਬਦਲਤੇ।
ਹਾਂ ਬਿਲਕੁਲ ਬਦਲਤੇ।
ਹਾਂ।
ਤੋ ਇਸ ਕਰਕੇ ਜਿਹੜਾ ਹੈਗਾ ਕਿ ਦੇਖੋ ਦੁਨੀਆ ਹੁਣ ਜਿਹੜੀ ਹੈਗੀ ਨਾ, ਉਹਨਾਂ ਦੀ ਐਕਸਪੈਕਟੇਸ਼ਨਸ ਬਹੁਤ ਵੱਧ ਚੁੱਕੀਆਂ ਹੈਗੀਆਂ।
ਹੂੰ
ਦੂਜਾ ਜਿਵੇਂ ਇੱਥੇ ਆਪਣਾ ਖਾਸ ਕਰਕੇ ਪੰਜਾਬੀ ਜਿਹੜੇ ਹੈਗੇ ਨਾ, ਉਹ ਸਾਰੇ ਦੁਨੀਆ ਦੀ ਮਤਲਬ ਹਰ ਟੈਕਨੀਕ, ਹਰ ਦੇਸ਼, ਹਰ ਸਹੂਲਤ ਵੇਖ ਚੁੱਕੇ ਹੈਗੇ ਨੇ। ਅੱਗੇ ਤਾਂ ਹੁੰਦਾ ਸੀ ਕਿ ਕੋਈ ਬੰਦੇ ਇੱਥੇ ਰਹਿੰਦੇ ਸੀ ਤੇ ਉੱਥੇ ਜਾ ਕੇ ਦੱਸਦੇ ਵੀ ਇੱਥੇ ਐਂ ਹੁੰਦਾ ਜੀ, ਉੱਥੇ ਇੱਦਾਂ ਦੀਆਂ ਸੜਕਾਂ ਜੀ, ਉੱਥੇ ਐ।
ਹੂੰ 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 ਹੂੰ
ਠੀਕ ਹੈ, ਹੁਣ ਤੇ ਮੈਨੂੰ ਲੱਗਾ ਬੁੱਢੇ ਬੱਚੇ ਸਭ ਵੇਖ ਚੁੱਕੇ ਹੈਗੇ ਨੇ।
ਬਿਲਕੁਲ ਜੀ, ਬਿਲਕੁਲ।
ਹਾਂ, ਤਕਰੀਬਨ ਕਹਿ ਲਓ ਕਿ ਪੰਜਾਹ ਪਰਸੈਂਟ ਆਬਾਦੀ ਤੇ Punjab ਦੀ ਹੈਗੀ, ਤਕਰੀਬਨ ਵੇਖ ਚੁੱਕੀ ਹੋਣੀ ਹੈਗੀ ਹੈ।
ਹੂੰ ਹੂੰ
ਦੂਜਾ ਜਿਹੜਾ ਹੈਗਾ ਕਿ ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਹੈਗਾ, ਚੌਵੀ ਘੰਟੇ ਲੋਕੀ ਕਨੈਕਟਡ ਰਹਿੰਦੇ ਹੈਗੇ ਨੇ ਇੱਕ ਦੂਜੇ ਨਾਲ, ਸਾਰੀਆਂ ਚੀਜ਼ਾਂ ਦੇਖਦੇ ਹੈਗੇ ਨੇ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ
ਤੇ ਹੁਣ ਵੇਲਾ ਆ ਗਿਆ ਕਿ ਕੁਛ ਕਰਨ ਦਾ ਹੈਗਾ, ਤੇ ਭਾਵੇਂ ਉਹ ਕੋਈ ਵੀ ਕਰੇ, ਜੇ ਨਹੀਂ ਕਰਨਗੇ ਤੇ ਬਸ ਇੱਦਾਂ ਹੀ ਫਿਰ ਖੁਆ, ਹੋਰ ਤੇ ਕੋਈ ਇਹਨਾਂ ਦੇ ਕੋਲ ਕੋਈ ਹੱਲ ਤੇ ਹੈ ਨਹੀਂ ਹੈਗਾ।
ਹੂੰ।